ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਐਮਾ ਕਲਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਝਬਾਲ ਦੇ ਬਿਲਕੁਲ ਲਾਗੇ ਪਿੰਡ ਐਮਾ ਕਲਾਂ ਵੀਰ ਘੁੱਲੇ ਦੇ ਘਰ ਆ ਗਏ ਹਾਂ ਆਪਾਂ ਇੱਕ ਵਾਰੀ ਫਿਰ। ਮੱਝਾਂ ਤੁਹਾਨੂੰ ਦਿਖਾਉਣੀਆਂ ਆਪਾਂ ਟੋਟਲ 3। ਵੈਸੇ ਉੱਚੇ ਬੱਚੇ ਦੇ ਵਿੱਚ ਪਸ਼ੂ ਆ ਤੇ ਬੜੇ ਜਾਇਜ਼ ਰੇਟਾਂ ਦੇ ਵਿੱਚ ਤੁਹਾਨੂੰ ਅੱਜ ਮੱਝਾਂ ਮਿਲ ਜਾਣੀਆਂ ਨੇ। 8-8 ਕਿਲੋ ਦੋ ਮੱਝਾਂ ਥੱਲੇ ਦੁੱਧ ਆ, ਇੱਕ ਥੱਲੇ 9 ਕਿਲੋ ਦੁੱਧ ਆ। ਬਾਕੀ ਪੂਰੀ ਡਿਟੇਲ ਆਪਾਂ ਘੁੱਲੇ ਤੋਂ ਲੈ ਲਾਂਗੇ ਹਰ ਵਾਰ ਦੀ ਤਰ੍ਹਾਂ। ਇਹ ਪਿੰਡ ਦੋਸਤੋ ਐਮਾ ਕਲਾਂ ਤਕਰੀਬਨ ਮੰਨਣ ਪਿੰਡ ਤੇ ਐਮਾ ਕਲਾਂ ਬਿਲਕੁਲ ਆਮੋ ਸਾਹਮਣੇ ਪਿੰਡ ਆ। ਤੇ ਕੋਈ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਭਿੱਖੀਵਿੰਡ ਵਿਜ਼ਿਟ ਕਰੋਗੇ ਤੁਸੀਂ, ਭਿੱਖੀਵਿੰਡ ਤੋਂ ਇੱਕ ਸੜਕ ਜਿਹੜੀ ਆ ਝਬਾਲ ਵਾਇਆ ਅੰਮ੍ਰਿਤਸਰ ਨੂੰ ਜਾਂਦੀ ਹੈ ਤੇ ਝਬਾਲ ਤੋਂ ਤਕਰੀਬਨ ਕੋਈ 2-3 ਕਿਲੋਮੀਟਰ ਦੀ ਦੂਰੀ ਆ। ਸੋ ਇੱਥੇ ਆਣ ਕੇ ਮੇਰਾ ਭਰਾ ਤਸੱਲੀ ਤੁਸੀਂ ਕਰ ਲਿਓ, ਜੇ 2 ਟਾਈਮ ਚੋਵੋ, 4 ਟਾਈਮ ਚੋਵੋ। ਤੇ ਘੁੱਲੇ ਵੀਰ ਦਾ ਵਪਾਰ ਦਾ ਕੰਮ ਆ, ਠੀਕ ਹੈ ਜੀ। ਮਾਲ ਡੰਗਰ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਹੀ ਆਉਂਦਾ ਰਹਿੰਦਾ ਤੇ ਭਰਾ ਆਪਣੇ ਨਾਲ 5-6 ਸਾਲ ਤੋਂ ਜੁੜਿਆ, ਠੀਕ ਹੈ ਜੀ, ਤੇ ਰੂਟੀਨ ਦੇ ਵਿੱਚ ਹੀ ਕੰਮ ਕਰਦਾ। ਵੈਸੇ ਥੋੜੀ ਜਿਹੀ ਵੀਡੀਓ ਇਸ ਘਰੋਂ ਲੇਟ ਹੋ ਜਾਂਦੀ ਆ ਕਿਉਂਕਿ ਮਾਲ ਆਉਂਦਾ ਤੇ ਕੋਈ ਲੋਕਲ ਅੱਡੇ ਤੋਂ ਭੈਣ ਭਰਾ ਜਿਹੜੇ ਜੁੜੇ ਆ, ਠੀਕ ਹੈ ਜੀ, ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਤੇ ਲੈ ਜਾਂਦੇ ਆ। ਤੇ ਕਿਤੇ ਕਿਤੇ ਆਪਾਂ ਜਿਹੜੀ ਅਪਡੇਟ ਤੁਹਾਨੂੰ ਦਿੰਦੇ ਰਹੀਦਾ, ਕੋਈ 25 37 ਕੋਈ ਦਸੀ ਦੇਣੀ, ਪੂਰੀ ਗੱਲਬਾਤ ਕਰਾਂਗੇ, ਮਾਲ ਵਿਖਾਵਾਂਗੇ ਤੁਹਾਨੂੰ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਆ ਜੇ। ਇੱਥੇ ਆਣ ਕੇ ਮੇਰਾ ਭਰਾ 2 ਟਾਈਮ ਚੋਲੋ, 3 ਟਾਈਮ ਚੋਲੋ, ਤਸੱਲੀ ਤੁਸੀਂ ਕਰਨੀ ਆ, ਠੀਕ ਹੈ ਜੀ। ਆਪਣਾ ਕੰਮ ਵੀਡੀਓ ਬਣਾਉਣ ਦਾ, ਸਾਰੇ ਪਾਸਿਓਂ ਸਾਰੇ ਪੱਖ ਪਹਿਲੂ ਤੋਂ ਆਪਾਂ ਤੁਹਾਨੂੰ ਤਸੱਲੀ ਨਾਲ ਜਿਹੜੇ ਪਸ਼ੂ ਦਿਖਾ ਦਿਆਂਗੇ। ਆਓ ਕਰਦੇ ਆ ਪੂਰੀ ਗੱਲਬਾਤ, ਮਿਲਾਉਣੇ ਆ ਤੁਹਾਨੂੰ ਘੁੱਲੇ ਵੀਰ ਦੇ ਨਾਲ। ਆਜੋ ਜੀ। ਮਾਲ ਜਿਹੜਾ ਦੋਸਤੋ ਵੈਸੇ ਰੂਟੀਨ ਦੇ ਵਿੱਚ ਹੀ ਆਉਂਦਾ ਰਹਿੰਦਾ। ਹਾਂਜੀ ਵੀਰ ਘੁੱਲੇ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ, ਠੀਕ ਠਾਕ ਵੀਰ ਜੀ, ਬਹੁਤ ਵਧੀਆ ਜੀ, ਮਹਾਰਾਜ ਦੀ ਕਿਰਪਾ ਜੀ।
ਮਾਲਕੋ ਠੀਕ ਠਾਕ ਜੀ? ਚਲੋ ਸ਼ੁਕਰ ਹੈ ਮਾਲਕ ਦੀ।
ਬਾਕੀ ਆਪਾਂ ਦਿਲੋਂ ਧੰਨਵਾਦ ਕਰਦੇ ਭੈਣ ਭਰਾਵਾਂ ਦਾ ਜਿਹੜੇ ਆਪਣੀ ਵੀਡੀਓ ਵੇਖਦੇ ਆ, ਲਾਈਕ ਸ਼ੇਅਰ ਕਰਦੇ, ਕਮੈਂਟ। ਹਾਂ, ਮਹਾਰਾਜ ਸੁੱਖ ਰੱਖੇ, ਚੜ੍ਹਦੀ ਕਲਾ ਰੱਖੇ ਹਰ ਇੱਕ ਭੈਣ ਭਰਾ ਦੀ।
ਕਮੈਂਟ ਕਰਦੇ ਆ। ਠੀਕ ਆ ਬਈ। ਲੈ ਵੀ ਘੁੱਲੇ ਵੀਰ, ਬਹੁਤ ਵਧੀਆ।
ਹੋਰ ਠੀਕ ਠਾਕ ਵੀਰ?
ਬਾਕੀ ਘੁੱਲੇ ਵੀਰ ਚਲੋ ਮਾਲ ਇਸੇ ਤਰ੍ਹਾਂ ਹੀ ਆਪਣੇ ਕੋਲ ਰੂਟੀਨ ਦੇ ਵਿੱਚ ਹੀ ਆਉਂਦਾ।
ਵਧੀਆ ਜੀ। ਹਾਂਜੀ ਹਾਂਜੀ ਹਾਂਜੀ, ਮਾਲ ਆਪਣੇ ਤੋਂ ਡੇਲੀ ਆਉਂਦਾ ਆ।
ਆ
ਮਾਲ ਏਦਾਂ ਵਿਕ ਜਾਂਦਾ, ਹੁਣ ਤੁਹਾਡਾ ਵੀ ਨਹੀਂ ਟਾਈਮ ਪਰਸੋਂ, ਚਲੋ ਤੁਸੀਂ ਵੀ ਕੰਮ ਧੰਦੇ ਨੂੰ ਲੈ ਜੇ, ਝੋਨੇ ਝਾਨੇ ਲੱਗਣ ਡਏ ਆ।
ਆ ਹਾਂਜੀ ਹਾਂਜੀ,
ਮਾਲ ਵੇਖ ਗਿਆ, ਹੁਣ ਕੱਲ ਫੇਰ ਆਇਆ, ਤੁਹਾਨੂੰ ਆਪਾਂ ਰਾਤੀ ਕਿਹਾ ਤੇ ਤੁਸੀਂ ਕਿਹਾ ਕੋਈ ਨਹੀਂ ਸਵੇਰੇ ਪਾ ਦਿਆਂਗੇ।
ਸਵੇਰੇ ਪਾ ਦਿਆਂਗੇ, ਪੱਕੀ ਗੱਲ ਈ।
ਹਾਂਜੀ, ਮੈਂ ਨਾ ਜੱਟਾ ਗੱਲ ਹੀ ਕੋਈ ਨਹੀਂ, ਤੁਸੀਂ ਮੋਹਰਾਂ ਲਾ ਦਿੰਦੇ ਜਿਹਦੇ ਪੂਰੀਆਂ। ਹਾਂ, ਬਾਕੀ ਪੱਕੀ ਵੀਡੀਓ ਆਪਣੀ ਡਿਟੇਲ ਦੀ ਇੱਕੇ ਚੈਨਲ ਤੇ ਚੱਲਣ ਡੈਠੀ ਆ।
ਠੀਕ ਆ ਠੀਕ ਆ। ਹਾਂ
ਮਹਾਰਾਜ ਸੁੱਖ ਰੱਖੇ। ਚਲੋ ਮਾਲ ਭੈਣ ਭਰਾ ਬੜੇ ਜੁੜੇ ਆ ਆਪਣੇ ਤੋਂ। ਹੁਣ ਵੀ ਆ ਆਪਾਂ ਜਲੰਧਰ ਤੁਹਾਨੂੰ ਦੱਸਿਆ ਨਾ, ਉਦੋਂ ਭੈਣ ਉਹਨਾਂ ਨੂੰ ਘੱਲੀਆਂ ਤਿੰਨ ਚਾਰ ਝੋਟੀਆਂ, ਉਦੋਂ ਵੀਡੀਓ ਪਾ ਗਿਆ, ਬੜਾ ਮਾਲ ਵੀ ਗਿਆ ਉਹ ਤੋਂ ਬਾਅਦ।
ਹਾਂ,
ਹਾਂ, ਮਹਾਰਾਜ ਸੁੱਖ ਰੱਖੇ।
ਬਿਲਕੁਲ ਬਿਲਕੁਲ ਬਿਲਕੁਲ।
ਚਲੋ ਹਾਂਜੀ
ਲੈ ਵੀ ਘੁੱਲੇ, ਚੰਗੀ ਗੱਲ ਆ, ਆਪਾਂ ਨਾਲ ਦੀ ਨਾਲ ਹੀ ਆਪਣੇ ਭੈਣ ਭਰਾਵਾਂ ਨੂੰ ਮਾੜਾ ਜਿਹਾ ਇੱਕ ਵਾਰੀ ਝਾਤ ਪਵਾ ਦਈਏ। ਦੋਸਤੋ ਤਿੰਨ ਮੱਝਾਂ ਦਿਖਾਉਣੀਆਂ ਤੁਹਾਨੂੰ ਤੇ ਤਿੰਨੇ ਮੱਝਾਂ ਤਕਰੀਬਨ ਉੱਚੇ ਬੱਚੇ ਦੇ ਵਿੱਚ ਹੀ ਆ।
ਹਾਂਜੀ ਹਾਂਜੀ,
ਸਮਾਂ ਘੁੱਲੇ ਵੀਰ ਤੋਂ ਨਾਲੋਂ ਨਾਲ ਹੀ ਆਪਾਂ ਪੁੱਛਾਂਗੇ। ਮਗਰ ਦੋ ਦੇ ਕੱਟੀਆਂ ਨੇ, ਇੱਕ ਮਗਰ ਕੱਟਾ ਮੇਲ ਕਾਫ ਆ। ਵੈਸੇ ਮਾਲ ਛੋਟਾ ਬਜਟ
ਮਾਲ ਹੈਗਾ ਆਪਣੇ ਤੋਂ ਅੱਜ ਛੋਟੀ ਬਜਟ ਦੇ ਹਿਸਾਬ ਨਾਲ, ਕਿਉਂ ਭੈਣ ਭਰਾ ਚਲੋ ਕਈ ਸਾਡੇ ਵਰਗੇ ਮਾਤੜ ਬੰਦੇ ਆ, ਨਹੀਂ ਜ਼ਿਆਦਾ ਰਕਮ ਲਾਉਣੀ, ਕਿਉਂਕਿ ਮੈਂ ਅੱਜ ਕੱਲ ਡੇਢ ਦੀ ਹੋਈ ਚੰਗੀ, ਇਹ ਕਰਕੇ ਮਾਲ ਥੋੜੇ ਭਾਅ ਆਇਆ ਸੀ।
ਆ ਆ
ਆਪਾਂ ਮੈਂ ਕਿਹਾ ਚਲੋ ਭੈਣ ਭਰਾ ਛੋਟੇ ਜਿਹੜੇ ਸਾਡੇ ਵਰਗੇ ਉਮੀਦ ਕਰਨ ਦਾ ਬੜੇ ਦਿਨਾਂ ਦੀ, ਮੈਂ ਉਹਨਾਂ ਨੂੰ ਵਿਖਾਵਾਂਗੇ।
ਨਹੀਂ ਨਹੀਂ, ਲੈ ਵੀ ਘੁੱਲੇ ਇਹ ਗੱਲ ਪੱਕੀ ਆ। ਕਈ ਥਾਵਾਂ ਤੇ ਹੁਣ ਲੱਖ ਲੱਖ, ਸਵਾ ਸਵਾ, ਡੇਢ ਡੇਢ ਲੱਖ ਦੀ ਮੱਝ ਵੀ ਆਉਂਦੀ ਆ ਆਪਣੇ ਕੋਲ।
ਹਾਂਜੀ ਹਾਂਜੀ, ਭਾਜੀ ਮਾਲ ਲੈਣ ਦੀ ਵਾਹ ਨਹੀਂ ਹੈਗੀ, ਚਲੋ ਮਾਲ ਮਹਿੰਗਾ ਆ, ਚੰਗੇ ਮਾਲ ਦਾ ਮੁੱਲ ਵੀ ਹੈਗਾ ਜੇ।
ਹਾਂ, ਆਪਣੇ ਕੋਲ ਜਿਹੜੇ ਪੜਤੇ ਮਿਲ ਜਾਣੇ ਆ ਉਹ ਵੀ ਭੈਣ ਭਰਾਵਾਂ ਦੀ ਬੜੀ ਉਡੀਕ ਹੁੰਦੀ ਵੀ ਇਹ ਭਾਅ ਪੜਤੇ ਵੀ ਸਾਨੂੰ ਚਾਹੀਦੇ ਆ।
ਹਾਂ ਹਾਂਜੀ, ਛੋਟੇ ਪੜਦੇ ਦੀਆਂ ਜਾਈਆਂ ਮੱਝਾਂ। ਹਾਂਜੀ ਹਾਂਜੀ, ਨਾਲ ਮਈਆਂ ਹੈਗੀਆਂ ਛੋਟੇ ਪੜਦੇ ਦੀਆਂ, ਨਾਲ ਕੱਟੀਆਂ ਬੜੀਆਂ ਸੋਹਣੀਆਂ ਤਿਆਰ ਹੋਈਆਂ ਹਿਸਾਬ ਨਾਲ ਝੋਟੀਆਂ ਬਣਨ ਵਾਲੀਆਂ ਦੇ।
ਠੀਕ ਆ ਠੀਕ ਆ ਠੀਕ ਆ।
ਹਾਂਜੀ
ਲੈ ਵੀ ਘੁੱਲੇ ਵੀਰ ਸ਼ੁਰੂਆਤ ਕਰਾਂਗੇ। ਤਿੰਨੇ ਮਈਆਂ ਮੈਨੂੰ ਲੱਗਦਾ ਵੀ ਚਲੋ ਤਕਰੀਬਨ ਤਿੰਨੇ ਦੁੱਧ ਤੇ ਆ, ਸਾਰੀਆਂ ਓਕੇ ਰਿਪੋਰਟ ਆ ਦੁੱਧ ਵਾਲੇ ਪਾਸਿਓਂ।
ਹਾਂਜੀ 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 ਹਾਂਜੀ, ਆਪਾਂ ਜਿਹੜਾ ਦੱਸਾਂਗੇ, ਕੋਈ ਵੀਰ ਮੇਰਾ ਦੋ ਟਾਈਮ, ਕੋਈ ਚਾਰ ਟਾਈਮ ਚੋਵੇ, ਠੀਕ ਹੈ ਵੀਰ ਜੀ।
ਆ
ਆਪਣੇ ਘਰੋਂ ਤਸੱਲੀ ਕਰੇ, ਆਪਾਂ ਇਹ ਵੀ ਜਾਂਦੇ ਅਗਲੇ ਨੂੰ ਇੱਕ ਟਾਈਮ ਚੋ, ਦੋ ਚੋ, ਚਾਰ ਚੋਵੇ ਭਾਵੇਂ ਆਪਣੇ ਵੱਲੋਂ, ਕੋਈ ਟੈਨਸ਼ਨ ਨਹੀਂ ਆਪਾਂ ਨੂੰ।
ਬਸ ਬਸ,
ਆਪਾਂ ਜਿਹੜਾ ਦੁੱਧ ਦੱਸਣਾ ਆਪਾਂ ਨਾਪ ਕੇ ਦੇਣਾ, ਲੀਟਰ ਲੈਵੇ ਕੰਡਾ ਲੈਵੇ ਕੋਈ।
ਬਿਲਕੁਲ। ਲਓ ਵੀ ਇਹ ਦੋਸਤੋ ਮਿੰਟਾਂ ਸਕਿੰਟਾਂ ਵਾਲਾ ਕੰਮ ਹੀ ਹੁੰਦਾ, ਠੀਕ ਆ ਜੀ, ਕਿਉਂਕਿ ਮਾਲ ਹੀ ਇੰਨੇ ਕੁ ਸਸਤੇ ਰੇਟ ਦੇ ਵਿੱਚ ਘੁੱਲੇ ਨੇ ਪਾ ਦੇਣਾ ਵੀ ਮਿੰਟਾਂ ਸਕਿੰਟਾਂ ਉੱਡਦੀ ਜਾਣ ਵਾਲੀ ਗੱਲ ਹੀ ਆ, ਠੀਕ ਆ।
ਹਾਂ, ਆ ਝੋਟੀ ਦੂਜਾ ਸੂਆ ਸੂਈ ਆ, 9 ਲੀਟਰ ਦੁੱਧ ਆ ਇਹਦੇ ਇਸ ਟਾਈਮ ਤੇ ਮੌਜੂਦਾ।
ਲੈ ਵੀ 9 ਲੀਟਰ ਦੁੱਧ, 9 ਲੀਟਰ ਦੁੱਧ।
ਝੋਟੀ ਦੀ ਵੇਖੋ ਫੇਸ ਕੁਆਲਿਟੀ ਬਹੁਤ ਜ਼ਿਆਦਾ ਸ਼ੌਕੀਨ ਆ,
ਬਾਕੀ ਮੇਰਾ ਭਰਾ ਤੁਸੀਂ ਬਿਊਟੀ ਚੈੱਕ ਕਰੋ, ਸਿੰਗੀ ਵੇਖੋ, ਬੜੀ ਕਮਾਲ ਦੀ ਸਿੰਗੀ ਹੈ, ਛੋਟਾ ਸਿੰਗ ਤੇ ਢਾਂਚਾ ਮੇਰਾ ਭਰਾ ਇਹਦਾ ਮਾਰੋ ਝਾਤ, ਬਾਡਾ ਬੂਡਾ ਬਹੁਤ ਸੋਹਣਾ ਹੈ, ਢਾਂਚੇ ਦੀ ਬਹੁਤ ਵਧੀਆ ਮਜ਼ਬੂਤ।
ਕੱਦ ਕਾਠ ਵੱਡਾ ਝੋਟੀ ਦਾ।
ਘੁੱਲੇ ਵੀ ਤੈਨੂੰ ਵੈਸੇ ਸਮਾਂ ਮਹੀਨਾ ਕਿੰਨਾ ਕੁ ਹੋ ਗਿਆ?
ਇਹਨੂੰ ਭਾਜੀ ਘੱਟ ਤੋਂ ਘੱਟ 2.5-3 ਮਹੀਨੇ ਸੂਈ ਨੂੰ ਹੋ ਗਿਆ। ਉਹ ਕੱਟਾ ਆਪਾਂ ਭਰਾਵਾਂ ਨੂੰ ਵਿਖਾ ਦੇਣਾ ਆ, ਬਾਕੀ ਕੋਈ ਆਪਣੀ ਭਰਾ ਸਮਝ ਕਰ ਲੇ ਕਿ ਆਪਾਂ ਲੈ ਕੇ ਆਏ ਆ।
ਹਾਂ ਆ ਲੈ ਵੀ ਘੁੱਲੇ,
ਤੇ ਦੁੱਧ ਝੋਟੀ ਥੱਲੇ 9 ਕਿਲੋ ਕੰਡਾ ਲਵਾ ਕੇ ਦੇ ਦਾਂਗੇ ਆਪਾਂ ਨੂੰ।
ਲਓ ਵੀ ਕੰਡਾ ਜਿਹੜਾ ਦੋਸਤੋ ਕੰਡਾ ਕਰ ਲਿਆ ਜੇ।
ਫਿਰ ਦੂਜੀ ਗੱਲ ਇਹਦੀ ਹੋਰ ਆ, 4x4 ਹੀ ਸਮਝ ਲਓ ਇਹਨੂੰ, ਓਨਾ ਹੀ ਦੁੱਧ ਗਾੜੀ ਆ ਤੇ ਓਨਾ ਹੀ ਪਛਾੜੀ ਆ।
ਹਾਂ, ਅਗਲੇ ਪਿਛਲੇ ਥਣਾਂ ਦਾ ਦੁੱਧ ਵੀ ਇੱਕੋ ਜਿਹਾ।
ਮੈਂ ਨਾ ਵੀ ਗੱਲਾਂ ਹੀ ਗਾਂ ਦੀਆਂ ਹੋਈਆਂ ਤੇ ਇਹੋ ਜਿਹੀ ਕਦੀ ਮੈਂ ਤੇ ਲੱਭਦੀ ਹੁੰਦੀ ਏ।
ਲਓ ਵੀ ਅਗਲੇ ਪਿਛਲੇ ਥਣਾਂ ਦਾ ਦੁੱਧ ਵੀ ਦੋਸਤੋ ਇੱਕੋ ਜਿਹਾ ਹੀ ਆ।
ਇੱਕ ਝੋਟੀ ਰੱਖਦੀ ਆ ਬਹਿਣੀ ਬਾਈ, ਤੇ ਬਾਕੀ ਜਿਹੜੀ ਧਾਰ ਆ, ਇੱਕ ਧਾਰ ਦਾ ਵੀ ਨੀ ਕੋਈ ਵੱਧ ਘੱਟ ਹੈਗੀ।
ਆ ਹਾਂ ਵੀ ਸਾਇਰ ਜ਼ਰੂਰ ਹੈਗੀ ਆ।
ਮੈਂ ਨਾ ਸਾਈਡ ਰੱਖਦੀ ਆ, ਆਪਾਂ ਭਰਾਵਾਂ ਨੂੰ ਪਹਿਲਾਂ ਦੱਸ ਦੇਣਾ, ਆਹ ਜਿਹੜੀ ਸਾਈਡ ਰੱਖਦੀ ਆ ਨਾ, ਥਣ ਐਡਾ ਐਡਾ ਲੰਮਾ ਕੱਢ ਜਾਂਦੀ ਪਸਮਗੇ, ਪਰ ਐ ਕੁਝ ਕਰ ਜਾਂਦੀ, ਧਾਰ ਇੱਕ ਵੀ ਨੀ ਵੱਧ ਘੱਟ।
ਆ ਹਾਂ
ਆਪਾਂ ਦੇਣ ਦਾਣਾਂਗੇ, ਜੇ ਕੋਈ ਭੈਣ ਭਰਾ ਚੋਊ ਨਾਣਗੇ ਜਾਂ ਆਖੂ ਵੀ ਤੁਸੀਂ ਦੁੱਧ ਬਰਾਬਰ ਦੱਸਿਆ ਘੱਟ ਨਿਕਲਿਆ, ਆਪਾਂ ਤੇਲ ਦਾ ਖਰਚਾ ਦੇਵਾਂਗੇ।
ਹੂੰ ਹੂੰ ਆ
ਕਈ ਤੇ ਭਰਾ ਦੇ ਨਾ ਵੀ ਦਿੰਦੇ ਨਹੀਂ, ਆਪਾਂ ਦੇ ਕੇ ਘੱਲਾਂਗੇ।
ਵਾਹ ਜੀ ਵਾਹ। ਲਓ ਵੀ ਕੋਈ ਭਰਾ ਆ ਜਾਂਦਾ, ਠੀਕ ਆ ਜੀ, ਕੋਈ ਤੇਲ ਭਾੜੇ ਦਾ ਖਰਚਾ ਤੁਹਾਨੂੰ ਦਿੱਤਾ ਜਾਊਗਾ ਜੇਕਰ ਕੋਈ ਕਮੀ ਪੇਸ਼ੀ ਨਿਕਲੀ।
ਹਾਂ, ਕਿਉਂ ਆਪਾਂ ਤੈਨੂੰ ਪਤਾ ਇੰਨਾ ਚਿਰ ਹੋ ਗਿਆ, ਆਪਾਂ ਗੱਲ ਉਹ ਹੀ ਦੱਸਣੀ ਆ ਜਿਹੜੀ ਹੈਗੀ ਵਿੱਚ। ਝੋਟੀ ਵੇਖੋ ਕਿੱਡੀ ਵੱਡੀ, ਕਿੱਡੀ ਸੁੰਦਰਤਾ ਆ।
ਹੈ ਦੂਜਾ ਨਹੀਂ ਹੈ ਨਾ, ਲੋਹੀ ਚ ਆ ਗਈ ਹੈ ਨਾ।
ਹਾਂਜੀ, ਦੂਜਨ ਦੂਜਨ ਭਾਜੀ ਲੋਹੀ ਝੋਟੀ। ਮੈਂ ਨਾ ਵੇਖੋ ਕੀ ਫੇਸ ਕੁਆਲਿਟੀ ਕੱਟੀ ਦੀ ਤੇ ਸੁੰਦਰਤਾ ਵੇਖੋ, ਵੇਖੋ ਫੈਸ਼ਨ ਕੁਆਲਿਟੀ।
ਹਾਂ ਲਓ ਜੀ, ਸੋ ਚੱਡੇ ਲੇਵੇ ਦੀ ਮੇਰਾ ਭਰਾ ਮਾਰੋ ਝਾਤ, ਹੈ ਕਰਮ ਵਾਲੀ ਧੀਰੀ ਆ, ਸੀਲ ਸਾਊ ਆ।
ਇਹੋ ਜਿਹੀਆਂ ਚੀਜ਼ਾਂ ਨਹੀਂ ਲੱਭਦੀਆਂ। ਚਲੋ ਸੀਲ ਸਾਲ ਬੜੀ ਝੋਟੀ, ਠੰਡੀ ਠੁੰਡੀ ਵੇਖੋ ਸੁਭਾਅ ਕੀ ਝੋਟੀ ਦਾ।
ਹਾਂ ਠੀਕ ਆ। ਕੁੱਲੇ ਪਲੀਤੀ ਤੁਹਾਡੇ ਸਾਹਮਣੇ ਆ, ਕੱਦ ਵੱਡਾ, ਸੋ ਸਿੰਗਲ ਹੱਡੀ ਦੇ ਵਿੱਚ ਹੀ ਆ ਜਾਂਦੀ ਆ। ਸੋ ਦੁੱਧ ਕਰਮ ਵਾਲੀ ਥੱਲੇ 9 ਕਿਲੋ ਹਾਜ਼ਰ ਆ ਜਿਹੜਾ ਹੁਣ ਤੇ ਤੁਹਾਨੂੰ ਚਵਾ ਦੇਣਾ, ਠੀਕ ਆ। ਲੈ ਵੀ ਕੋਲ ਇੱਥੇ ਮਿੰਟ ਕੁ ਮਾੜਾ ਰੋਕ ਇੱਕ ਵਾਰੀ। ਬਾਕੀ ਜ਼ਿਆਦਾਤਰ ਹੁੰਦਾ ਹਰੇਕ ਭਰਾ ਨੂੰ ਵੀ ਸਿੰਗੀ ਸੁੰਗੀ ਸੋਹਣੀ ਹੋਵੇ, ਸ਼ਕੀਨ ਹੋਵੇ।
ਵੇਖੋ ਬੂਥਾ ਬਾਥਾ, ਇਹਨੂੰ ਤਾਂ ਭਾਵੇਂ ਛੋਟੀ ਜਿਹੀ ਕੌਲੀ 'ਚ ਪਾਣੀ ਪਿਆ ਦੋ, ਐਡੀ ਬੂਥੀ ਛੋਟੀ ਲੱਗੀ ਝੋਟੀ ਦੀ। ਵੇਖੋ ਕੁਆਲਿਟੀ।
ਹਾਂ ਇਹ ਬੁੱਕਲ ਚ ਸੌਣ ਵਾਲੀ ਆ ਸ਼ਾਇਦ ਹੈ ਤੇ ਜਿਵੇਂ ਕੁੱਲਾ ਕਹਿੰਦਾ ਵੀ ਯਾਰ ਇਹ ਝੋਟੀ ਇਹ ਸ਼ੈਤਾਨੀ ਵਾਲੀ ਆ,
ਮੈਂ ਨਾ ਸ਼ਾਹ ਜੀ ਕੋਈ ਵੇਖੋ ਗੱਲ ਹੀ ਨਹੀਂ ਕਹਿਣ ਵਾਲੀ ਤੇ ਝੋਟੀ ਦੀ। ਇਹ ਤੇ ਚਲੋ ਮਹਾਰਾਜ ਆਹੋ, ਇਹ ਵੀ ਉਹਨਾਂ ਗਾਂ ਨੰਗੀ ਆ ਤੇ ਸ਼ੈਤਾਨੀਆਂ ਨੂੰ ਪਤਾ ਕੀ ਹੈ ਝੋਟੀ।
ਚੈਂਪੀਅਨ ਹੀ ਹੈ।
ਚਲੋ ਆਪਾਂ ਇਹ ਮਹਾਰਾਜ ਬਾਈ ਰੱਖ ਗਈ ਆ, ਇੱਕ ਬੱਚਾ ਚਾ ਝੋਟੀ ਤੇ ਸਵਾ ਦੀ ਸੀ ਅੱਜ।
ਹੂੰ ਹੂੰ ਲਓ ਵੀ ਵੇਖੋ, ਬਾਕੀ 9 ਕਿਲੋ ਧਾਰਾਂ ਦੋਸਤੋ ਮਿਲਦੀ ਬੱਚੇ ਤੇ ਆ, ਮਗਰ ਕੱਟਾ ਜੇ।
ਐ ਫਿਰ ਜਿੱਥੇ ਖਲੋਗੀ ਨਾ, ਇਹਦੀ ਮਜਾਲ ਨਹੀਂ ਜੇ ਦੂਜੇ ਥਾਂ ਵੀ ਲੱਤ ਚੁੱਕ ਕੇ ਕੱਢ ਜੇ ਨਾ, ਤੇ ਆਪਾਂ ਇੱਕ ਪੈਸਾ ਨਹੀਂ ਲੈਣਾ ਕਿਸੇ ਕੋ।
ਹਾਂ ਹਾਂ
ਮੈਂ ਦਾ ਵੀ ਚੈਲੰਜ ਆਪਣਾ, ਜਿੱਥੇ ਖਲੋਗੀ ਭਾਵੇਂ 10 ਬੰਦੇ ਆਣ ਕੇ ਖਲੋ ਜਾਣੇ ਦੇ ਲਾਗੇ, ਇਹ ਨਹੀਂ ਆਖੂਗੀ ਡਰ ਕੇ ਲੱਤ ਮਾਰਜੂ ਨਾ, ਮਤਲਬ ਹੀ ਨਹੀਂ, ਜਿੱਥੇ ਖਲੋਗੀ ਇਹਦੀ ਮੋਹਰ ਲਾ ਦਾਂਗੇ ਆਪਾਂ।
ਵਾਹ ਜੀ, ਠੀਕ ਆ ਠੀਕ ਆ ਠੀਕ ਆ। ਬਾਕੀ ਦੋਸਤੋ ਪਿੱਠ ਪੁੜੇ ਵਾਲੇ ਪਾਸਿਓਂ, ਹਾਈਟ ਵਾਲੇ ਪਾਸਿਓਂ ਪੂਰੀ ਆ।
ਵੇਖੋ ਕਿੱਡੀ ਝੋਟੀ ਟੌਪ ਕਲਾਸ।
ਤੇ ਰਹੀ ਗੱਲ ਦੁੱਧ ਦੀ, 9 ਕਿਲੋ ਤੁਹਾਨੂੰ ਦੁੱਧ ਮਨਾਤਾ ਗਿਣਾਤਾ। ਇੱਥੇ ਮੇਰਾ ਭਰਾ 2 ਡੰਗ ਚੋਵੋ, 4 ਟਾਈਮ ਚੋਵੋ,
ਐ ਤਸੱਲੀਆਂ ਕਰਨ ਵੀਰ ਮੇਰੇ ਆਣ ਕੇ ਜਿੰਨੇ ਵੀ ਲੈਣੀਆਂ।
ਸੋ ਜਿੰਨੀ ਤਸੱਲੀ ਕੋਈ ਭਰਾ ਕਰ ਸਕਦਾ ਕਰੋ, ਠੀਕ ਆ। ਸੋ ਬਾਕੀ ਕਿਸੇ ਪਾਸਿਓਂ ਕੋਈ ਥਣਾਂ ਦੀ ਬਾਤ ਘੱਟ ਨਹੀਂ ਗੀ, ਦੁੱਧ ਜਿਹੜਾ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਗਲਾਸਾਂ 'ਚ ਚੋਲੋ, ਤਸੱਲੀ ਕਰ ਲਓ, ਠੀਕ ਆ ਜੀ। ਤੇ ਬਾਕੀ ਸੋਹਣੀ ਹੈ ਜਿੰਨੀ ਹੈ ਝੋਟੀ ਚੰਗੀ ਸੋਹਣੀ ਆ ਵੀ ਲੋਹੀ ਨਸਲ ਦੇ ਵਿੱਚ ਹੀ ਆ।
ਬਾਕੀ ਇਹਦੇ ਟਾਈਮ ਚਵਾਈ ਚ ਪਿਆ ਭਰਾ ਮੇਰੇ ਉਸ ਹਿਸਾਬ ਨਾਲ ਚੱਡੇ ਦਾ ਵੇਥ ਲਾ ਲੈਣਾ, ਜਾਂ ਅੱਧਾ ਟਾਈਮ ਪਿਆ ਚਵਾਈ ਚ ਆਪਣਾ।
ਹਾਂ ਲੈ ਵੀ।
ਘੱਟੋ ਘੱਟ 5-6 ਘੰਟੇ ਚਵਾਈ ਜਜੇ ਪਏ ਆਪਣੇ, ਤੇ ਹੁਣ ਤੇ ਚਵਾਈ ਹੋਈ ਸੀ।
ਠੀਕ ਹੈ। ਬਾਕੀ ਕੋਲੇ ਵੀਰੇ ਚੁਆਈ ਸਾਫ਼ ਪੂਰ ਛੱਟ ਦੋ।
ਭਾਜੀ। ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਜਿਹੜੀ ਗੱਲ ਹੋਊਗੀ ਪਹਿਲਾਂ ਦੱਸੀ ਜਾਊਗੀ।
ਹਾਂ,
ਇਹ ਨਹੀਂ ਹੋਊਗਾ ਵੀ ਭੂਰ ਮਾਰਦੇ ਹੋਊਗੀ, ਆਪਾਂ ਫੋਨ ਚ ਆਖਾਂਗੇ ਵੀ ਇਹ ਬਿਲਕੁਲ ਸਾਫ਼ ਆ। ਜਿਹੜੀ ਗੱਲ ਉਹ ਪਹਿਲਾਂ ਦੱਸਣੀ ਆ।
ਬਾਅਦ ਚ ਵੀ ਐਡੀ ਦੂਰੋਂ ਕੋਈ ਚੱਲ ਕੇ ਆ ਜਾਂਦਾ ਤੇ ਬਾਅਦ ਦੇ ਵਿੱਚ ਕੋਈ ਆਖੇ
ਮੈਂ ਨਾ ਭਾਜੀ ਤੁਹਾਨੂੰ ਪਤਾ ਤੁਸੀਂ ਮੇਰੇ ਘਰ 8 ਸਾਲ ਹੋ ਗਏ ਆਉਂਦਿਆਂ ਨੂੰ, ਅਜੇ ਤੱਕ ਨਾ ਲਾਮਾ ਆਪਾਂ ਦਵਾ ਨਾ ਤੇ ਨਾ ਲੈਣਾ ਕਿਸੇ ਤੋਂ।
ਆ ਕਦੀ ਗੱਲ ਹੀ ਨਹੀਂ ਕੀਤੀ ਕਿਸੇ ਭਰਾ ਨੇ।
ਪਹਿਲਾਂ ਆਪਾਂ ਇਹੋ ਦੱਸਣਾ ਹਰ ਇੱਕ ਭੈਣ ਨੂੰ, ਜਿਹੜੀ ਗੱਲ ਹੈਗੀ ਉਹ ਦੱਸਣੀ ਆ।
ਬਸ।
ਬਾਕੀ ਹੁਣ ਇੱਥੋਂ ਆਪਣੀ ਤਸੱਲੀ ਕਰਕੇ ਖੜਿਆ ਕਰਨ ਦੁੱਧ ਦੀ।
ਆ
ਗਾੜੀ ਹੁਣ ਜੇ ਜਾ ਕੇ ਭੁੱਖੀ ਬੰਧੂ ਕਿੱਕ ਥੱਲੇ, ਉਹਨੇ ਤੇ ਆਪਣੇ ਤੇ ਨਹੀਂ ਨਾ ਗਲਤੀ। ਜੇ ਕੋਈ ਦੂਜੇ ਤੀਜੇ ਦਿਨ ਆਖੇ ਵੀ ਇਹ ਦੁੱਧ ਨਹੀਂ ਦਿੰਦੀ, ਆਪਾਂ ਵੀਰ ਜੀ ਜੋ ਮੰਗਦੇ ਉਹ ਪਾਉਂਦੇ ਜੀ।
ਨਹੀਂ, ਉਹਦੀ
ਸਵੇਰ ਤੋਂ ਆਪਾਂ ਇਹਨਾਂ ਦੇ ਸਿਰ ਤੇ ਹੀ ਆ, ਦੁੱਧ ਭਾਵੇਂ ਡੰਗਰ ਦੇਵੇ ਭਾਵੇਂ ਨਾ ਦੇਵੇ, ਅਸੀਂ ਇਹਨਾਂ ਨੂੰ ਵੰਡ ਪੱਠਾ ਪਾਉਣਾ ਹੀ ਪਾਉਣਾ, ਵੰਡਾ ਚੰਗਾ ਹੀ ਪਾਉਣਾ।
ਬਿਲਕੁਲ ਬਿਲਕੁਲ। ਚਲ ਫੇਰ ਨੀ ਪਾਉਣਾ, ਇਹ ਫਰਜ਼ ਬਣਦਾ ਆਪਣੇ ਕਿੱਲੇ ਤੇ ਦੁੱਧ ਚਵਾਉਣਾ ਕਿਸੇ ਨੂੰ ਤੇ ਸੇਵਾ ਤਾਂ ਆਪਣੀ ਬਣਦੀ ਆ।
ਹਾਂਜੀ ਹਾਂਜੀ ਹਾਂਜੀ। ਮੈਂ ਨਾ ਭਾਜੀ ਪੂਰੀ ਕਰੀਦੀ ਆ, ਕਰਮਾਂ ਵਾਲੀ ਦੀ ਆ, ਜਿੰਨੀ ਜੋ ਇਹ ਆਪਣੇ ਤੋਂ ਆਉਂਦੀਆਂ ਇੱਕ ਦੋ ਦਿਨ ਵਾਂਡੇ ਹਿਸਾਬ ਨਾਲ।
ਲਓ ਜੀ, ਹਾਂ
ਬਾਕੀ ਵੇਖੋ ਝੋਟੀ ਕਿੱਡੀ ਵੱਡੀ ਆ,
ਲਓ ਵੀ ਵਾਂਡੇ ਆਈਆਂ ਵਾਲੀ ਗੱਲ ਹੀ ਆ ਕਿ
ਬਹੁਤ ਵੱਡੀ ਝੋਟੀ ਆ, ਤੇ ਜਿਹੜਾ ਭਰਾ ਲੈ ਕੇ ਯਾਦ ਕਰੂਗਾ ਝੋਟੀ।
ਜਿੰਨੇ ਵੀ ਸੇਵਾ ਹੁੰਦੀ ਆ, ਬੰਦਾ ਆਂਦਾ ਵੀ ਪੂਰੀ ਠੋਕ ਕੇ ਕੋਈ 2-4 ਦਿਨ ਸੇਵਾ ਕਰੀਏ।
ਆਹ ਕੱਟਾ ਇਹਦਾ, ਇਹਨੂੰ ਭਰਾ ਮੇਰਾ ਕੋਈ ਲਾ ਲੇ 2.5 ਮਹੀਨੇ ਦਾ, ਇਹਨੂੰ ਲਾ ਲੇ ਕੋਈ 3 ਮਹੀਨੇ ਦਾ।
ਇਹ ਬੱਚਾ ਇਹਦਾ, ਲਓ ਜੀ, ਇਹ ਬੱਚਾ ਜੇ ਕੋਈ ਢਾਈਆਂ ਦਾ ਲਾ ਲਓ, ਤਿੰਨਾਂ ਦਾ ਲਾ ਲਿਆ ਜੀ।
ਹਾਂਜੀ, ਇਹ ਬੱਚਾ ਇਹਦਾ, ਕੋਈ ਆਪਣੀ ਸਮਝ ਕਰ ਲੇ।
ਘੁੱਲੇ ਵੀਰੇ ਦਾ ਮੁੱਲ ਮੇਰੇ ਭਰਾ ਸਾਂਝਾ ਕਰ, ਕੀ ਕਰਨਾ?
ਮੁੱਲ ਵੀਰ ਜੀ ਮੈਂ ਕਹਿੰਦਾ ਝੋਟੀ 90 ਦੀ ਵੇਚ ਦਈਏ,
ਮੈਂ ਨਾ ਵੀ ਚਲੋ 90 ਹੋਵੇ ਭਾਵੇਂ 85 ਹੋਵੇ, ਪਰ ਆਪਾਂ ਇੱਕੋ ਇੱਕ ਦੇਣੀ ਬੜੀ ਜਾਇਜ਼ ਰੇਟ ਤੇ, 80 ਦੀ ਕਰ ਦਈਏ।
80 ਦੀ ਦੇ ਦਈਏ ਫਿਰ।
ਛੋਟਾ ਹੋਰ ਮਾਰਦੇ ਇੱਕ ਹੱਲਾ ਹੋਰ
ਕਰ ਦੋ ਭਾਜੀ ਜੋ ਕਰਨਾ ਤੁਸੀਂ, ਕੋਈ ਨੀ। ਮੈਂ ਨਾ ਤੁਸੀਂ ਕਰ ਦੋ ਜੋ ਕਰਨਾ ਭਾਜੀ।
ਦੇ ਦਈਏ, ਕੋਈ ਆਨੰਦ ਲਵੇ। ਚਲ ਬਾਕੀ ਇਹਨਾਂ ਵੀ ਕੋਈ ਦੋ, ਚਲੋ 2-2.5 ਮਹੀਨੇ ਤੇ 3 ਮਹੀਨੇ ਹੋ ਗਏ ਸੂਈ ਨੂੰ।
ਮੈਂ ਨਾ ਭਾਜੀ ਪਤਾ ਕੀ ਆ, ਇਹ ਤੇ ਹੁਣ ਸੂਆ ਲੱਗਾ ਕਰਕੇ ਜੇ ਸੱਜਰ ਹੁੰਦੀ ਨਾ ਅੱਜ ਝੋਟੀ ਇੱਕ 30 35 ਦੀ ਆਪਾਂ ਵੇਚ ਦੇਣੀ ਸੀ, ਜਿੱਡੀ ਝੋਟੀ ਆ ਤੇ ਜਿੱਡਾ ਸੋਹਣ ਪੁਣਾ ਇਹਦੇ ਚ।
ਹਾਂ ਹਾਂ ਹਾਂ, 75-75 ਦੀ ਦੇ ਦਈਏ ਭੁੱਲਿਆ ਹੈ।
ਚਲੋ 75 ਦੀ ਹੋ ਗਈ ਭਾਜੀ, ਉਹ ਤਰ੍ਹਾਂ ਆਪਾਂ 77 ਦੀ ਦੇਣੀ, ਹੁਣ 75 ਦੀ ਦੇ ਦੇਣੀ ਜੇ ਤੁਸੀਂ ਆਖਤਾ ਤੇ ਅੱਜ।
ਅੱਛਾ ਚਲ,
ਹਾਂ, ਝੋਟੀ ਵੇਖੋ ਸ਼ੱਕ ਨਹੀਂ ਹੈਗਾ ਕੋਈ, ਦੁੱਧ ਵੀ 9 ਕਿਲੋ ਮੌਜੂਦਾ ਆਪਾਂ ਚਵਾ ਕੇ ਦੇਵਾਂਗੇ ਨਾ।
ਨਹੀਂ ਝੋਟੀ ਚੰਗੀ ਆ, ਝੋਟੀ ਚੰਗੀ ਆ ਦੋਸਤੋ।
ਹਾਂ,
ਬਾਕੀ ਤੁਹਾਡੇ ਸਾਹਮਣੇ, ਬਾਕੀ ਮਿਲਕ ਵੇਨ ਮੋਟੀ ਆ ਜਿਵੇਂ ਬਿਲਕੁਲ ਰੱਸੇ ਵਾਂਗੂ, ਠੀਕ ਆ।
ਥਣ ਬੜਾ ਮੋਟਾ ਕਰਦੀ ਪਸਮਾ ਕੇ ਤੇ ਲੰਮਾ ਸੋਹਣਾ ਥਣ ਬਣਾਉਂਦੀ ਚੋਣ ਲੱਗਿਆ ਵੀਰ ਜੀ।
ਹਾਂ, ਸੋ ਚਵਾਈ ਦਾ ਪਸ਼ੂ ਮਾੜਾ ਨਹੀਂ ਹੁੰਦਾਗਾ, ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਇਸ ਘਰੋਂ।
ਪੈਸੇ ਲੈ ਗਏ ਆਪਾਂ ਉਹਨਾਂ ਨੂੰ ਜਿਹੜੀ ਗੱਲ ਸੀ ਆਪਾਂ ਮਾਲ ਚਵਾ ਕੇ ਫਿਰ ਪੈਸੇ ਲੈ ਕੇ ਆਏ ਜੇ ਭਾਜੀ।
ਹਾਂ ਹਾਂ,
ਅਗਲੇ ਨੂੰ ਇਹ ਨਹੀਂ ਆਖੀ ਤੇ ਚਲੋ ਅਗਲੇ ਵਿਸ਼ਵਾਸ ਕਰਦੇ, ਆਪਾਂ ਵੀ ਕਰਦੇ ਭੈਣ ਭਰਾਵਾਂ ਦੇ।
ਨਹੀਂ ਇਸੇ ਤਰ੍ਹਾਂ ਵਿਸ਼ਵਾਸ ਤੇ ਦੁਨੀਆ ਕਾਇਮ ਆ, ਵਿਸ਼ਵਾਸ ਤੇ ਕਾਇਮ ਆ ਦੁਨੀਆ।
ਬੜਾ ਧੰਨਵਾਦ ਹੈ ਜਿਹੜੇ ਭੈਣ ਭਰਾ ਆਪਣੇ ਨਾਲ ਵਿਸ਼ਵਾਸ ਕਰਨ ਦੇ ਆ।
ਭੁੱਲੇ ਅੱਗੇ ਘੁੱਲੇ ਆਹ ਮੱਝ ਦਾ ਵੇਰਵਾ ਦੇ ਕੀ ਆ,
ਹਾਂਜੀ ਹਾਂਜੀ। ਇਹ ਭਾਜੀ ਸੂਈ ਆ ਕੋਈ 2.5-3 ਮਹੀਨੇ ਦੀ ਇੱਥੇ ਗਈ
2.5 ਤੋਂ 3 ਮਹੀਨੇ ਦੀ ਕਿਸਾਨ ਵੀਰੋ, ਇਹ ਵੀ ਸੂਈ ਆ, ਮਗਰ ਕੱਟੀ ਆ ਗਈ,
ਵੇ ਵੇ ਜਾਂ ਕੱਟੀ ਇਹਦੇ ਮਗਰ ਆ, 8 ਕਿਲੋ ਦੇ ਲੱਗ ਬਣੇ ਤੇ ਮੌਜੂਦਾ ਦੁੱਧ ਆਣ, ਦੋ ਟਾਈਮ ਕੋਈ ਚੋਲੇ ਤਿੰਨ ਚੋਲੇ ਪੱਕਾ ਦੁੱਧ ਜਿਹੜਾ।
8 ਕਿਲੋ ਚਵਾਈ ਦੀ ਪੱਕੀ ਏ।
ਮੈਂ ਨਾ ਇੱਕ ਨੰਬਰ ਭਾਜੀ, ਐ ਵੇਖੋ ਕਿੱਡਾ ਵਜਨ ਵੇਟ ਲੱਗਾ।
ਲਓ ਵੀ ਸੂਆ ਮੇਰਾ ਭਰਾ ਆਪਦੀ ਸਮਝ ਵੇਖ ਲਿਓ, ਦੂਜਾ ਮੰਨ ਲਓ, ਤੀਜਾ ਮੰਨ ਲਿਓ, ਠੀਕ ਆ ਜੀ।
ਸੀਲ ਇਹ ਨੀ ਗਾ ਵੀ ਜਿੱਥੇ ਖਲੋਂਦੀ ਹਿਲਦੀਆਂ ਹੀ ਨਹੀਂ ਤੇ ਮੈਂ ਨਾ
ਤੇ ਪੂਰੀ ਬਾਡੀ ਬਣਤਰ ਦੀ ਗੱਲ ਕਰ ਲਈਏ, ਭਾਰੀ ਆ ਸਰੀਰਕ ਬਣਤਰ ਦੀ, ਫੁੱਲ ਵਜਨ ਵੱਟਾ।
ਬਾਹਰ ਕੱਢ ਕੇ ਦਿਖਾਉਣੇ ਆਪਾਂ ਭਰਾਵਾਂ।
ਤੇ ਓਨਾ ਚਿਰ ਮੈਂ ਤੁਹਾਨੂੰ ਇਹਦਾ ਬੱਚਾ ਦਿਖਾ ਦਿੰਦਾ ਬਾਹਰ ਕੱਢ ਕੇ ਤੁਹਾਨੂੰ।
ਕੱਟੀ ਵੇਖੋ ਕਿੱਡੀ ਸੋਹਣੀ ਜੱਤਲ,
ਆਹ ਕੱਟੀ ਹੈ ਮਗਰ, ਠੀਕ ਹੈ ਜੀ, ਕੱਟੀ ਵੇਖੋ, ਇਹ ਕੱਟੀ ਹੈ ਕੋਈ ਦੋ ਦੀ ਮੰਨ ਲਓ, ਢਾਈਆਂ ਦੀ, ਕੋਈ ਤਿੰਨਾਂ ਦੀ, ਕੋਈ ਆਪਦੀ ਸਮਝ ਵੇਖ ਲਿਆ ਜੇ, ਠੀਕ ਆ ਜੀ। ਤੇ ਤਕਰੀਬਨ ਕੋਈ 1-1.5 ਇੰਚ ਜਿਹੜੇ ਸਿੰਗ ਹੈਗੇ ਆ ਕੱਟੀ ਦੇ। ਤੇ ਮੱਝ ਆਪਾਂ ਤੁਹਾਨੂੰ ਪੂਰੀ ਤੋੜ ਕੇ ਤਸੱਲੀ ਨਾਲ ਦਿਖਾ ਦਿੰਦੇ ਆ।
ਵਜਨ ਵਟਾ ਬਹੁਤ ਜ਼ਿਆਦਾ ਮੈਂ ਤਾਂ ਵੇਖੋ ਜੀ।
ਸੋ ਵਜਨ weight ਦੀ ਗੱਲ ਕਰੀਏ ਤਾਂ ਉਹ ਵੀ ਤੁਹਾਨੂੰ ਆਪਾਂ ਦੱਸ ਦਿੱਤਾ, ਸਿੰਗਲ ਹੱਡੀ ਆ ਤੇ ਪਤਲੀ ਕਰਮ ਵਾਲੀ, ਬਿਲਕੁਲ ਕਾਗਜ਼ ਵਰਗੀ। ਸੋ ਹੁਣ ਤਕਰੀਬਨ ਟਾਈਮ ਇੱਕ ਵਾਰੀ ਦਰ ਨੋਟ ਕਰਾ ਦਈਏ, ਕੋਈ 2:30 3 ਵਜੇ ਦਾ ਸਮਾਂ ਕੁੱਲੇ, ਮਾਰਨਿੰਗ ਚਵਾਈ ਦਾ ਟਾਈਮ
ਆਪਾਂ ਭਾਈ 7 ਵਜੇ ਚਵਾਈ ਕੀਤੀ, ਉਤਰਾ ਸਵੇਰੇ ਆਪਣਾ ਵੀਡੀਓ ਬਣਾਉਣੀ ਸੀ ਚੋਣ ਵਾਲੀ, ਮੁੜ ਕੇ ਤੁਸੀਂ ਲੇਟ ਹੋਏ ਨਾ, ਫਿਰ ਆਪਾਂ ਮਾਲ ਚੋ ਲਿਆ।
ਆ।
ਇਹ ਗੱਲ ਆ।
ਹਾਂ ਸਹੀ
ਬਾਕੀ ਕੋਈ ਆਪਾਂ ਜਦੋਂ ਦੁੱਧ ਜਿਹੜਾ ਮੌਜੂਦਾ ਦੱਸਦੇ ਨਾ, ਇਹਦੇ ਚ ਫਾਇਦਾ ਕੋਈ ਨਹੀਂ, ਆਪਾਂ ਨਾ ਟਾਈਮ ਲਾਇਆ ਤੇ ਨਾ ਲਾਉਣਾ ਵੀਰ।
ਆ,
ਅਗਲਾ ਚੋਲੇ 4 ਟਾਈਮ, ਅਗਲਾ ਚੋਲੇ 3 ਟਾਈਮ।
ਠੀਕ ਆ ਠੀਕ ਆ ਠੀਕ ਆ। ਲੈ ਵੀ ਕੁੱਲੇ ਲੰਮਾ ਤੋਰ ਦੇ ਭਰਾ। ਲਓ ਵੀ ਬਾਕੀ ਦੋਸਤੋ ਵਜਨ ਦੀ ਗੱਲ ਕਰੀਏ, ਫੁੱਲ ਵਜਨ ਕਰਮਾ ਆ।
ਸੂਆ ਇਹਦਾ ਭਰਾ ਕੋਈ ਮੇਰਾ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ।
ਹਾਂ, ਸੋ ਸਮਝ ਆਪਦੀ ਵੇਖ ਲਿਆ ਕਰੋ, ਠੀਕ ਆ ਜੀ।
ਹਾਂਜੀ, ਜਾ ਬੜਾ ਵਾਧੇ ਵਾਲਾ, ਕੋਈ ਟੀਕਾ ਨਹੀਂ ਲੱਗਣਾ, ਕੋਈ ਟੱਲਾ ਨਹੀਂ।
ਬਸ ਬਸ ਬਸ,
ਨਹੀਂ ਤਾਂ ਡੰਗਰ ਨੂੰ ਭਾ ਅੱਜ ਕੱਲ ਹੱਥ ਡੰਗਰ ਹੋਵੇ ਤੇ ਟੀਕਾ ਟੱਲਾ ਲਾ ਕੇ ਉਹਦਾ ਵਕਤ ਕਰਨਾ ਪੈਂਦਾ ਚੋਣ ਬੜਾ ਔਖਾ ਹੁੰਦਾ।
ਨਹੀਂ ਉਹ ਜ਼ਿਆਦਾ ਵਕਤ ਪੈ ਜਾਂਦਾ ਜੀ, ਠੀਕ ਆ ਜੀ।
ਇਹ ਗੱਲ ਆ। ਇਹ ਤਾਂ ਜਦੋਂ ਮਰਜ਼ੀ ਛੱਡੋ ਕੱਟੀ, ਭਾਵੇਂ ਦਿਹਾੜੀ ਦੀ 3 ਰਾ 14 4 ਰਾ, ਕੋਈ ਵੀ ਮੱਝ ਮੇਰੀ।
ਅੱਛਾ
ਹਾਂ, ਕੋਈ ਮੈਂ ਲੱਤ ਨਾ ਮਾਰੂਗੀ।
ਚੰਗੀ ਗੱਲ ਹੈ ਘੁੱਲੇ। ਲਓ ਵੀ ਸੋ ਬਾਕੀ ਇੱਕ ਲਾਗੇ ਤੋਂ ਦੋਸਤੋ ਤੁਹਾਨੂੰ ਥਣ ਵਿਖਾ ਰਹੇ ਆ।
ਵੇਖੋ ਨਾੜ ਨੋੜ ਕਿੱਡੀ ਮੋਟੀ ਲੱਗੀ ਦੁੱਧ ਵਾਲੀ ਥੱਲੇ।
ਥਣ ਵੈਸੇ ਸਾਫ ਸੁਥਰੇ ਆ ਜਿੰਨੇ ਵੀ ਤੁਹਾਨੂੰ ਦਿਖਾ ਰਹੇ ਆਪਾਂ। ਬਾਕੀ ਬੇਨ ਵੇਖੋ ਤੁਸੀਂ, ਬਿਲਕੁਲ ਮੋਟੀ ਰੱਸੇ ਵਰਗੀ ਤੇ ਦੁੱਧ ਵਾਲੀ ਮੱਝ ਆ।
ਇਹ ਥੋੜੀ ਜਿਹੀ ਬਿਜਲੀ ਮਾਲ ਦੀ ਆ।
ਆਹ ਦੇਖੋ ਜੀ, ਠੀਕ ਆ। ਸੋ ਸਾਫ ਸੁਥਰੀ ਆ ਕਰਮਾਂ ਵਾਲੀ, ਲੇਵੇ ਲੂਵੇ ਦੀ ਤੁਸੀਂ ਵੇਖ ਸਕਦੇ ਜੇ ਬੰਤਰ, ਠੀਕ ਆ ਜੀ। ਇੱਕ ਸਾਰ ਪੱਧਰ ਵਿਖਾਲਾ ਤੇ ਥਣ ਕਰਮ ਵਾਲੀ ਨੂੰ ਦੋਹਰਾ ਹੀ ਲੱਗਾ, ਠੀਕ ਆ। ਤੇ ਇਹ ਢਾਂਚਾ ਦੋਸਤੋ ਇਸ ਮੈਂ ਥਾ। ਬਾਕੀ ਪਸੰਦ ਆਊਗੀ ਮੱਝ, ਜਿੰਨੇ ਰੇਟ ਦੀ ਤੁਹਾਨੂੰ ਦੇਣੀ ਅੱਜ ਘੁੱਲੇ ਨੇ।
ਵਜਨ ਬੱਟਾ ਬੜਾ, ਨਾਲ ਕੱਟੀ ਬਹੁਤ ਚੰਗੀ ਆ।
ਹਾਂ
ਇਹ ਚਲੋ ਕੋਈ ਮਾਤਰ ਭਰਾ ਲੈ ਜਾਊਗਾ, ਨਾਲ ਕੱਟੀ ਪਲ ਜੂ, ਨਾਲ ਚਲੋ ਮੈਂ ਬਣੀ ਆ।
ਬਣੀ ਆ।
ਹਾਂ,
ਘੁੱਲੇ ਵੀਰ ਕੀ ਮੁੱਲ ਕੀ ਮੰਗ?
75 ਦੀ ਦੇ ਦਈਏ ਵੀ ਫਿਰ
75 ਦੀ। ਹੁਣ ਸਾਰੀਆਂ 75 75 ਨਾ ਕਰੀਏ, ਕਿਸੇ ਦਾ ਕਰਕੇ ਦੇ ਦਈਏ ਮਾਨਤਾਨ।
ਕਰਦੀ ਆ ਲੈਸ। ਚਲੋ ਕਰਾਓ, ਜਿੰਨਾ ਕਰਾਉਣਾ ਤੁਸੀਂ, ਕੋਈ ਨਹੀਂ, ਕੋਈ ਨਹੀਂ, ਦੱਸੋ ਭਾਈ,
ਮਾਨਤਾਨ ਘੁੱਲੇ ਵੀਰ, ਚਲੋ ਮੱਝ ਚੰਗੀ ਆ, ਮੱਝ ਚੰਗੀ, 8 ਕਿਲੋ ਦੁੱਧ ਦਾ, ਮਗਰ ਕੱਟੀ।
ਕੋਈ ਨਹੀਂ, ਦੱਸੋ ਤੁਸੀਂ।
ਜੇ ਆਪਾਂ ਇਹੋ ਜਿਹਾ ਕੱਟੀ ਬੱਚਾ ਵੈਸੇ ਵੀ ਲੈਣਾ ਹੋਵੇ ਤੇ 8-10 ਹਜ਼ਾਰ ਤੋਂ ਘੱਟ ਕੱਟੀ ਨਹੀਂ।
ਹਾਂਜੀ ਹਾਂਜੀ, ਮੈਂ ਨਾ ਕੱਟੀ ਬੜੀ ਚੰਗੀ ਆ, ਜੱਤਲ ਕੱਟੀ ਆ, ਕੋਈ ਰੱਖੂ ਭੈਣ ਭਰਾ ਛੱਡ ਲਾਂਗਾ, ਆਪਾਂ 8000 ਦੀ ਲਾ ਲਾਂਗੇ।
ਠੀਕ ਹੈ ਵੀਰੇ।
ਹਾਂ, ਕੋਈ ਨਹੀਂ, ਦੱਸ ਦੋ ਤੁਸੀਂ, ਮਾਨਤਾਨ ਕਰਾਂਗੇ ਆਪਾਂ ਭਾਈ, ਤੁਹਾਡੀ ਥੋੜੀ ਆਖੀ ਮੋੜਨੀ।
70 ਦੇ ਵਿੱਚੋਂ ਘੁੱਲਿਆ ਕਿੰਨੇ ਕਰਦਾ?
ਚਲ ਦੋ ਛੱਡ ਦਿੰਨੇ ਆ।
ਦੋ ਤਾਂ ਤੂੰ ਛੱਡ ਦਿੱਤੇ ਆ, ਦੋ ਹੋਰ ਮੇਰੇ ਨਾਂ ਦੇ ਛੱਡ ਦੇ।
ਚਲੋ ਭਾਈ 66 ਦੀ ਹੋ ਗਈ।
66000 ਦੀ,
ਮੈਂ ਨਾ ਆਨੰਦ ਲਊਗਾ ਭਰਾ ਕੋਈ ਜਿਹੜਾ ਲੈ ਗਿਆ, ਮੈਂ ਨਾ ਪੱਕਾ ਕੋਈ ਜਦੋਂ ਮਰਜੀ ਝੋਲੇ।
8 ਕਿਲੋ ਦੁੱਧ ਦੀ, ਮਗਰ 8000 ਦੀ ਕੱਟੀ ਏ ਤੇ 66000 ਦੀ ਮੱਝ ਆ। ਕੱਟੀ ਮੇਰਾ ਭਰਾ ਇਹ ਨਾ ਕੋਈ ਆਖੇ ਤੇ ਸਾਂਭਿਆ ਕਰੋ ਮੇਰਾ ਵੀਰ, ਕੱਟੀਆਂ ਜ਼ਰੂਰ ਸਾਂਭੋ।
ਕੱਟੀ ਬੜੀ ਚੰਗੀ, ਕੱਟੀ ਦੀ ਝੋਲੀ ਝਾਲੀ ਬੜੀ ਆ, ਕੱਟੀਆਂ ਸਿਰ ਤੇ ਮਾਲ ਆਉਣਾ ਭਾਜੀ ਗਾਂ।
ਕੱਟੀਆਂ ਸਾਂਭੋਗੇ ਤੇ ਮੱਝਾਂ ਬਣਨੀਆਂ ਨੇ, ਜੇ ਕੱਟੀਆਂ ਨਾ ਸਾਂਭੀਆਂ ਤੇ ਮੱਝਾਂ ਵੀਰੇ ਮਹਿੰਗੀਆਂ ਹੋਣੀਆਂ, ਮੱਝਾਂ 2-2 3-3 ਲੱਖ ਤੋਂ ਘੱਟ ਨਹੀਂ ਮਿਲਦੀਆਂ।
ਆ ਵੇਖੋ, ਚਲੋ ਧੰਨਵਾਦ, ਸ਼ਾਬਾਸ਼ ਆ। ਵੇਖੋ ਕੱਟੀ ਕਿੱਡੀ ਸੁਥਰੀ ਆ, ਜੱਤਲ ਕੱਟੀ ਆ, ਬਾਕੀ ਜਾਰੇ ਟਾਈਮ ਦੀ ਮੈਂ ਨਹੀਂ ਸੂਈ ਕੋਈ।
ਹਾਂ ਬਾਕੀ ਥਣ ਵੇਖੋ ਤੁਸੀਂ ਕੱਟੀ ਦੇ, ਇਹ ਕੱਟੀ ਹੈ ਦੋਸਤੋ 8-7 ਹਜ਼ਾਰ ਦਾ ਤਾਂ ਮਗਰ ਬੱਚਾ ਹੀ ਆ।
ਮੈਂ ਨਾ ਭਾਜੀ ਬੜੀ ਵਾਧੇ ਵਾਲੀ ਚੀਜ਼ ਆ।
ਇਹ ਤਾਂ ਕਰਮ ਵਾਲੀ ਪੈ 60,000 ਚ ਜਾਣੀ ਆ।
ਹਾਂਜੀ ਹਾਂਜੀ, ਕੋਈ ਨਹੀਂ, ਕੋਈ ਭੈਣ ਭਰਾ ਉਹ ਛੋਟ ਛੱਪਾ ਕਰ ਦਾਂਗੇ, ਕੋਈ ਨਹੀਂ, ਜੇ ਕੋਈ ਭੈਣ ਭਰਾ ਦੂਰੋਂ ਆਊਗੇ।
ਨਹੀਂ ਇਹ ਤਾਂ ਕੋਲੇ ਜ਼ਰੂਰ ਜਿਹੜਾ ਬਣਦਾ ਸਰਦਾ।
ਮੈਂ ਨਾ ਭਾਜੀ ਆਪਾਂ ਨਾਰਾਜ਼ ਨਹੀਂ ਕਿਸੇ ਨੂੰ ਕਰਨਾ, ਪੈਸੇ ਆਉਂਦੇ ਜਾਂਦੇ ਰਹਿਣੇ, ਫਿਰ ਕਿਹੜੀ ਗੱਲ ਆ।
ਹਾਂ ਬਸ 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 ਬਸ
ਨਾ ਵੀ ਇੱਕ ਅੱਧੀ ਜੇ ਕਮਾਈ ਉਹ ਤਾਂ ਵੀ ਕੋਈ ਨਹੀਂ ਆ।
ਬਸ ਬਸ ਬਸ।
ਆ ਕੋਈ ਗੱਲ ਨਹੀਂ, ਭੈਣ ਭਰਾਵਾਂ ਸਿਰ ਤੇ ਆਪਾਂ ਤੁਰੇ ਫਿਰਨੇ ਆ, ਮੈਂ ਆਖੀ ਜੀਏ ਗਾੜੀ।
ਆ ਪੈਸਿਆਂ ਕਰਕੇ ਸੱਜਣ ਤਾਂ ਨਾ ਛੜੀਚੇ ਭੁੱਲਿਆ।
ਹਾਂ, ਮੈਂ ਨਾ ਭਾਜੀ
ਪੈਸਿਆਂ ਕਰਕੇ ਸੱਜਣ ਦਾ ਛੱਡੀ ਜਾਂਦੇ ਵੇਖ।
ਮੈਂ ਨਾ ਜੱਟਾ ਆਪਾਂ ਨਹੀਂ ਛੱਡਣੇ ਸੱਜਣ ਜਿਹੜੇ ਕਈ ਭਰਾ ਬਣਾ ਲਏ ਨਾ।
ਹਾਂ ਹਾਂ ਹਾਂ,
ਚਲੋ ਆਪਣਾ ਬੜਾ ਮਾਣ ਕਰਦਾ ਭੈਣ ਭਰਾ, ਆਪਾਂ ਨੂੰ ਬੜਾ ਮਾਲ ਦਿੰਦੇ ਫੋਨ ਕਰਕੇ। ਕਿਉਂ ਆਖੀਏ ਜਿੱਥੇ ਤੁਹਾਨੂੰ ਪਤਾ ਆਪਾਂ ਜਾਂਦੇ ਭੈਣ ਭਰਾ ਬੜਾ ਮਾਣ ਕਰਦੇ ਆ।
ਸਾਰਾ ਕੁਝ ਪੈਸਾ ਨਹੀਂ ਹੁੰਦਾਗਾ।
ਮੈਂ ਨਾ ਭਾਜੀ ਪੈਸੇ ਨੂੰ ਬਸ ਬਸ, ਹਾਂਜੀ ਹਾਂਜੀ, ਮੈਂ ਨਾ ਭਾਜੀ ਪੈਸਾ ਨਹੀਂ ਆਉਂਦਾ ਕੰਮ, ਭੈਣ ਭਰਾ ਦੀ ਪਤਾ ਨਹੀਂ ਕਿਹੜੇ ਵੇਲੇ ਲੋੜ ਪੈ ਨਹੀਂ ਆਪਾਂ ਨੇ।
ਜਿੱਥੇ ਸੱਜਣਾ ਨੂੰ ਆਵਾਜ਼ ਮਾਰ ਕੇ ਉਹਨਾਂ ਰਾਤ ਬਰਾਤ ਖੜਨਾ ਨਾ ਵੀਰੇ, ਉੱਥੇ ਪੈਸਾ ਨਹੀਂ ਕੰਮ ਆਉਂਦਾ। ਹਾਂ, ਬਸ ਬਸ ਬਸ, ਮਨਾ ਭਲਾ ਸਰਬੱਤ ਦਾ ਭਲਾ ਜੀ।
ਚਲੋ ਮਹਾਰਾਜ ਸੌਖੀ ਰੱਖੇ ਹਰ ਇੱਕ ਦੀ। ਹਾਂਜੀ ਹਾਂਜੀ,
ਲੈ ਵੀ ਇਹ ਦੋਸਤੋ ਤੁਹਾਨੂੰ ਮਿਲ ਜੂਗੀ 66000 ਦੀ, ਠੀਕ ਹੈ ਜੀ। ਬਾਕੀ ਮੇਰੇ ਭਰਾਵਾਂ ਨੂੰ ਪਸੰਦ ਆਊਗੀ ਮੱਝ, ਤੁਸੀਂ ਦੇਖ ਲਈ ਆ ਤੇ ਮੇਰਾ ਵੀਰ ਫਟਾਕ ਦੇ ਨੇ ਸੌਦਾ ਕਰ ਲਿਆ ਜੇ। ਚਵਾਈ ਚਬੂਈ ਦੀ ਚੰਗੀ ਪਾਸ ਆ, ਕਿਸੇ ਭਰਾ ਨੂੰ ਗੇੜਾ ਨਹੀਂ ਪੈਂਦਾ।
ਮੈਂ ਨਾ ਇੱਕ ਨੰਬਰ ਆ, ਮੋਟੀ ਮੋਟੀ ਧਾਰਿਆ ਦੇ।
ਹਾਂ, ਲੈ ਵੀ ਘੁੱਲੇ ਵੀਰ, ਅੱਗੇ ਆਪਣੇ ਕੋਲ ਆ ਕਿਵੇਂ ਆ ਝੋਟੀ?
ਤੀਜੇ ਨੰਬਰ ਤੇ ਆ ਗਈ ਵੀਰ ਜੀ ਝੋਟੀ, ਵੱਡੀ ਝੋਟੀ ਆ। ਇਹਦੇ ਮਗਰ ਜਿਹੜੀ ਕੱਟੀ ਆ ਬਹੁਤ ਜ਼ਿਆਦਾ ਛਾਂਟਵੀਂ ਆ, ਉਹ ਤੁਹਾਨੂੰ ਪਹਿਲੀਆਂ ਚ ਵਿਖਾਉਣਾ, ਕੱਟੀ ਬੜੀ ਜ਼ਿਆਦੀ ਆ ਉਹਦੇ ਦੀ।
ਹਾਂ, ਮਨਾ ਘੁੱਲੇ ਓਡੀ ਕੱਟੀ ਹੈ ਜਿੱਡੀ ਝੋਟੀ ਹੈ ਯਾਰ।
ਮੈਂ ਨਾ ਵੀ ਕੀ ਗੱਲ ਆ, ਇੱਧਰ ਵੇਖਿਓ ਵੀ ਕੱਟੀ ਦਾ ਕੱਦ ਕਿਹੜਾ, ਅਜੇ ਕੱਟੀ ਉਮਰ ਦੇ ਵਿੱਚ ਥੋੜੀ ਜੀ ਆ, ਪਰ ਇੱਧਰ ਵੇਖਿਓ ਹਾਈਟ ਕਿੱਡੀ ਤੇ ਲੱਤ ਆ।
ਹਾਂ, ਵੀ ਸਿੰਘ ਹੀ ਦੱਸਣ ਡਿਆ ਕਿੰਨੇ ਤਿੰਨਾਂ ਦੀ ਨਹੀਂ ਚੌਂ ਦੀ ਜਾਂ ਤਿੰਨਾਂ ਦੀ।
ਬਸ ਬਸ, ਬਾਕੀ ਇਹ ਆ ਵੀ ਕੱਟੀ ਕੋਈ ਸ਼ੈ ਆ।
ਕੱਟੀ ਦਾ ਕੱਦ ਹੀ ਬਹੁਤ ਸੋਹਣਾ ਯਾਰ।
ਮੈਂ ਨਾ ਜੇ ਉਮਰ 'ਚ ਕੱਖ ਨਹੀਂ ਕੱਟੀ, ਉਹ ਭਰਾ ਸਾਂਭ ਲਓ ਨਾ ਮੇਰਾ, ਇਹਦਾ ਦਿਨਾਂ 'ਚ ਤਿਆਰ ਹੋ ਜੂਗੀ, ਆਉਂਦੇ ਸਾਲ ਨੂੰ ਮੈਂ ਬਣ ਜੂਗੀ ਪੂਰੀ।
ਹਾਂ, ਲੈ ਵੀ ਠੀਕ ਹੈ ਜੀ। ਸੋ ਕੱਟੀ ਇੱਕ ਨਹੀਂ ਮੇਰਾ ਭਰਾ ਦੋ ਲੈ ਕੇ ਜਾਓਗੇ।
ਕੱਟੀ ਬੜੀ ਫਿਰ ਵੇਖੋ ਝੋਲੀ ਝਾਲੀ ਵਾਲੀ। ਮੈਂ ਇਹਨਾਂ ਤੇ ਯਾਦ ਕਰੂਗਾ ਕੋਈ ਭਰਾ ਦੇ।
ਬਾਕੀ ਝੋਲੀ ਝਾਲੀ ਬੜੀ ਪਿਆਰੀ।
ਇਹ ਨਾ ਹੇਰਵਾ ਜ਼ਿਆਦਾ ਕਰਦੀ ਸੀ, 12-13 ਹਜ਼ਾਰ ਦੀ ਉਹ ਕੱਟੀ ਵੀਰ ਮੇਰੇ ਰੱਖਦੇ ਸੀ।
ਆਹ
ਉਹਨਾਂ ਵੈਸੇ ਆਪਣ ਮੱਝ ਵੇਚਤੀ ਆ ਵੀ ਸਾਂਭੇ ਸੁੰਭੇ ਨਹੀਂ ਜਾਂਦੇ ਮਾਲ ਡੰਗਰ, ਉਹ ਕੱਟੀ ਲਾਉਂਦੇ ਸੀ, ਖਲੋਂਦੀ ਨਹੀਂ, ਨਹੀਂ ਤੇ ਉਹ ਹੁਣ ਵੀ ਕਹਿੰਦੇ ਵੀ ਜੇ ਕੋਈ ਭਰਾ ਛੱਡ ਜੂਗਾ 13,000 ਦੀ ਆਪਾਂ ਰੱਖ ਲਾਂਗੇ।
ਆਹ ਉਹ ਬਸ ਕੱਟੀ ਵੀ ਹੈਗੀ ਆ।
ਹਾਂ ਕੱਟੀ ਹੈਗੀ, ਬਾਕੀ ਵੇਖੋ ਨਸਲ ਬਰੀਡ ਆਹ ਵੇਖੋ, ਆਹ ਚੀਜ਼ਾਂ ਨਹੀਂ ਨਾ ਮਿਲਦੀਆਂ।
ਪੁੱਠਾ ਪਾਠਾ ਦਾ ਦੇਖੋ ਤੁਸੀਂ ਹੈ।
ਪੁੱਠਾ ਵੇਖੋ, ਮੂੰਹ ਵੇਖੋ ਕੱਟੀ ਦਾ, ਰੰਗ ਵੇਖੋ ਕੀ ਲੱਗਾ ਕੱਟੀ ਨੂੰ।
ਸੋ ਚਕਮੇ ਪੱਠੇ ਦੀ ਪੁੱਠੇ ਦੀ ਆ।
ਹਾਂ
ਬਾਕੀ ਬੂਥੀ ਪਾਥੀ ਦੀ ਬੜੀ ਪਿਆਰੀ ਆ, ਲੰਬਾ ਫੇਸ ਤੇ ਸਿੰਗ ਕਰਮਾਂ ਨੇ ਇੱਥੋਂ ਹੀ ਗੋਲ ਕਰ ਜਾਣਾ।
ਮੈਂ ਨਾ ਬਹੁਤ ਸ਼ਾਨਦਾਰ ਕੱਟੀ ਬਣੂਗੀ ਭਾਜੀ।
ਤੇ ਬਾਕੀ ਇਹਦੀ ਮਦਰ ਵੀ ਤੁਹਾਨੂੰ ਦਿਖਾਉਣਾ, ਜਿਵੇਂ ਮਾਂ ਦਾ ਸਿੰਗ ਹੋਵੇ ਇਹਦਾ ਸਿੰਗ ਹੋਊਗਾ।
ਮੈਂ ਨਾ ਬੜਾ ਠੂਠੀ ਵਾਲਾ ਸਿੰਗ ਲੱਗਾ ਮੈਂ ਇਹਨੂੰ।
ਆਹ ਵੇਖੋ ਜੀ। ਅੱਛਾ ਘੁੱਲੇ ਵੀਰ, ਚਲੋ ਕੋਈ ਤਿੰਨਾਂ ਦੀ ਮੰਨ ਲਏ, 3.5 ਚੌਂ ਦੀ ਮੰਨ ਲਏ, ਤੇ ਇਹ ਝੋਟੀ ਦਾ ਵੇਰਵਾ ਕੀ ਆ, ਕਿੰਨਾ ਦੁੱਧ ਚਵਾਈਏ?
ਮੈਂ ਨਾ ਭਾਜੀ ਕੋਈ ਚੌਂ ਦੀ ਮੰਨ ਲੈ, ਕੋਈ ਪੰਜਾਂ ਦੀ ਮੰਨ ਲੈ। ਵੇਰਵਾ ਭਾਜੀ 8 ਕਿਲੋ ਦੁੱਧ ਦੇ ਥੱਲੇ ਕੰਡੇ ਵਾਲਾ ਲੀਟਰ ਵਾਲਾ, ਐ ਤਸੱਲੀ ਕਰਕੇ ਕੋਈ ਖੜੇ ਭਰਾ ਮੇਰਾ।
8 ਕਿਲੋ।
ਤੇ ਇਹ ਨਾ ਇੱਕ ਥਾਂ 'ਚ ਧਾਰਾ ਕੱਢ ਆਪਾਂ ਤਲੜਾਂ 'ਚ ਦੇਣੀ ਆ, ਅਗਲਾ ਥਾਂ ਜਿਹੜਾ ਕੋਈ ਨਾੜ ਨਹੀਂ ਹੈਗੀ, ਕੋਈ ਗੰਢ ਨਹੀਂ ਹੈਗੀ, ਅਗਲੇ ਤੋਂ ਦੂਜੇ ਬੰਨੇ ਦਾ ਜਿਹੜਾ ਉਲਟ ਬੰਨੇ ਦਾ।
ਅਗਲਾ ਬਹਿਣੀ ਵਾਲਾ। ਹਾਂ ਹਾਂ, ਇੱਕ ਬਹਿਣੀ ਵਾਲਾ।
ਹਾਂਜੀ, ਬਾਕੀ ਝੋਟੀ ਬੜੀ ਵੱਡੀ ਆ।
ਲਓ ਵੀ ਇੱਕ ਬਹਿਣੀ ਵਾਲਾ ਦੋਸਤੋ, ਧਾਰਾ
ਤੇ ਇੱਕ ਗੱਲ ਇਹ ਆ ਵੀ ਇਹ ਨਾ ਲੱਦਾਂ ਲੱਗਾ ਥੋੜਾ ਲੱਤ ਨੂੰ ਪਤਾ ਨੀ ਕੀ ਗੱਲ ਜ਼ੋਰ ਜਿਹਾ ਹੈਗਾ, ਮਾੜਾ ਜਿਹਾ ਨਾੜ ਤੇ ਦਬਾਉਂਦੀ ਆ।
ਲੱਤ ਦਬਾਉਂਦੀ ਆ।
ਹਾਂ ਆਪਾਂ ਵਿਖਾ ਨਹੀਂ ਕਿ ਭਰਾਵਾਂ ਨੂੰ ਪਹਿਲਾਂ ਆਪਣਾ ਫਰਜ਼ ਆ ਦੱਸਣ ਦਾ।
ਲਓ ਠੀਕ ਆ ਜੀ। ਸੋ ਦੋਸਤੋ ਉਤਾਰਨ ਜਾਂ ਚੜਾਉਣ ਵੇਲੇ ਕਈ ਵਾਰ ਪਸ਼ੂ ਮਾੜਾ ਮਾੜਾ ਕੋਈ ਡਾਲੇ ਡੋਲੇ ਦੇ।
ਉਹਨਾਂ ਤੇ ਅੱਡਾ ਨਹੀਂ ਬਣਿਆ ਤੇ ਉਹ ਜ਼ਮੀਨ ਦੇ ਵਿੱਚ ਲਾਇਆ ਠਈਆ, ਆਪਣੇ ਤੇ ਬਣੇ ਚਲੋ ਪੱਕੇ ਠਈਆ, ਆਪਣੇ ਮਾਲ ਬੜੇ ਧਿਆਨ ਨਾਲ ਚੜਾਉਣੇ ਆ।
ਹਾਂ ਆ
ਤੇ ਉਹ ਆਪਾਂ ਨਾਲ ਨਹੀਂ ਹੈਗਾ ਤੇ ਉਹ ਕਦੇ ਡਰਾਈਵਰ ਕਹਿੰਦੇ ਉਤਰਾ ਦਿੱਕਤ ਕੋਈ ਨਹੀਂ ਹੈਗੀ ਇਹਨੂੰ, ਕੋਈ ਲੰਗਾਉਂਦੀ ਲੰਗਾਉਂਦੀ ਨਹੀਂ।
ਨਹੀਂ ਕੋਈ ਗੱਲ ਨਹੀਂ, ਤੋੜ ਕੇ ਦਿਖਾ ਦੇ। ਨਹੀਂ ਕੋਈ ਜ਼ਿਆਦਾ ਮਹਿਸੂਸ ਨਹੀਂ ਕੀ।
ਹਾਂ ਪਤਾ ਆਪਣਾ ਫਰਜ਼ ਆ ਦੱਸਣ ਦਾ, ਜਿਹੜੀ ਗੱਲ ਹੈ ਪਹਿਲਾਂ ਦੱਸਣੀ ਹਰ ਇੱਕ ਨੂੰ।
ਬਿਲਕੁਲ ਬਿਲਕੁਲ। ਕਈ ਵਾਰ ਇੱਥੋਂ ਕਿਸੇ ਨੂੰ ਜੱਜਮੈਂਟ ਨਹੀਂ ਹੁੰਦੀ, ਇੱਥੇ ਆਣ ਕੇ ਅਗਲਾ ਆਖੇ ਵੀ ਪੈਰ ਮਾੜਾ ਦਬਾਉਂਦੀ ਆ, ਉਹ ਤਸੱਲੀ ਨਾਲ ਤੋੜ ਕੇ ਦਿਖਾਵਾਂਗੇ ਆਪਾਂ।
ਹਾਂ ਹਾਂ ਹਾਂ, ਪਤਾ ਕਿ ਸਾਡੀ ਵਿਕ ਜਾਣੀ ਆ, ਆਪਾਂ ਕਿਸੇ ਭੈਣ ਭਰਾ ਨੂੰ ਦੂਰੋਂ ਸੱਦ ਲਈਏ ਉਹਦੇ ਮਨ ਨੂੰ ਨਾ ਲੱਗੇ, ਉਹ ਮੁੜ ਕੇ ਕੰਮ ਨਹੀਂ ਚੰਗਾ ਲੱਗਦਾ।
ਹਾਂ ਹਾਂ, ਨਹੀਂ ਉਹ ਤਾਂ ਕੋਈ ਗੱਲ ਨਹੀਂ, ਆ ਤਾਂ ਭਾਵੇਂ ਮੈਰਾਥਨ ਦੀ ਦੌੜ ਲਵਾ ਲਈਏ ਤੋਂ ਹੈ।
ਮੈਂ ਨਾ ਭਾਜੀ ਉਧਰ ਛਾਲਾਂ ਮਾਰਦੀ, ਕੱਟੀ ਬੜੀ ਵੱਡੀ ਆ, ਸ਼ੱਕ ਨਹੀਂ ਹੈਗਾ ਕੋਈ ਵੀ, ਕਿਸੇ ਮੈਂ ਚ ਨਹੀਂ ਸ਼ੱਕ ਹੈਗਾ।
ਹਾਂ, ਕਿਲੋ ਦੁੱਧ। ਸੋ 8 ਕਿਲੋ ਦੁੱਧ ਇਸ ਝੋਟੀ ਦੇ ਥੱਲੇ, ਦੂਜਾ ਸੂਆ।
ਦੂਜਾ ਸੂਆ ਸੂਈ ਆ ਝੋਟੀ ਤੇ ਤੀਜੇ ਲਈ ਬਣ ਗਈ ਹੈਗਾ, ਪਰ ਉਹਦੀ ਆਪਾਂ ਗਾਰੰਟੀ ਨਹੀਂ ਦੇਣੀ।
ਹਾਂ, ਅੱਗੇ ਬਣ ਵੀ ਗਈ ਏ।
ਹਾਂ ਹਾਂ ਬਣ ਗਈ ਆ।
ਲਓ ਵੀ ਅੱਗੇ ਬਣੀ ਸੋਰੀ ਵੀ ਆ, ਉਹ ਨਿਕਲ ਆਉਂਦੀ। ਚਲੋ ਕਿਸੇ ਭਰਾ ਦਾ ਲੱਕ ਗਾਂ ਕਿਸਮਤ ਆ।
ਇਹ ਨਾ ਥੋੜਾ ਡਰਦੀ, ਇਹਦੇ ਨਵੀਆਂ ਆਈਆਂ, ਕੱਲ ਆਇਆ ਆਪਣੇ ਤੋਂ ਮਾਲ।
ਮਾਲ ਥੋੜਾ ਜਿਹਾ ਫਿਰ ਇੱਕ ਥਾਂ ਕਿਤੇ ਘਰਾਂ ਦੇ ਵਿੱਚੋਂ ਨਿਕਲਦਾ ਪਸ਼ੂ।
ਹਾਂ ਉਹ ਡੰਗਰਾਂ ਦਾ ਹੁੰਦਾ ਧਲਿਆਰੇ ਧਲੂਰੇ ਪੈ ਜਾਂਦੇ ਆ, ਇੱਕ ਗੱਡੀਆਂ ਤੇ ਚੜਿਆ ਹੁੰਦੇ ਆ ਉਤਰਿਆ। ਬਸ ਪੁੱਤ ਓਏ, ਉਹ ਤਾਂ ਇਹੋ ਜਿਹੀ ਨਹੀਂ ਹੈਗੀ।
ਠੀਕ ਆ। ਬਾਕੀ ਕੁੱਲੇ ਮਗਰਲੇ ਥਣ, ਮਗਰਲੇ ਦਾ ਮਗਰਲਾ ਬਰਾਬਰ ਬਿਲਕੁਲ।
ਮੈਂ ਨਾ ਓਕੇ ਆ, ਬਾਕੀ ਕੋਈ ਸ਼ੱਕ ਨਹੀਂ ਹੈਗਾ। ਇੱਕੋ ਇੱਕ ਥਾਣੇ ਵੀ ਤੇਲੇ ਆ ਜਿਹੜੀ, ਅਗਲੇ ਚ ਧਾਰਾਂ ਆਉਂਦੀਆਂ ਬਹੁਤ ਘੱਟ ਆ।
ਠੀਕ ਹੈ ਜੀ।
ਆਪਾਂ ਪਹਿਲਾਂ ਦਿਖਾ ਦਾਂਗੇ ਇੱਥੇ ਬੰਨ ਕੇ ਵੀ ਬਰੀਕੀ ਤੌਰ ਤੇ।
ਠੀਕ ਹੈ ਜੀ। ਲਓ ਵੀ ਇਹ ਦੋਸਤੋ ਇਸ ਝੋਟੀ ਦੀ ਪੂਰੀ ਕੁੰਡਲੀ ਸੀਗੀ, ਠੀਕ ਹੈ ਜੀ, ਜੋ ਵੇਰਵਾ ਸੀ ਤੁਹਾਡੇ ਨਾਲ ਸਾਂਝਾ ਕੀਤਾ, ਠੀਕ ਆ। ਬਿਲਕੁਲ ਚੰਗੀ ਝੋਟੀ ਹੈ, ਸ਼ਕੀਨ ਦੀ ਥਾਂ ਸ਼ਕੀਨ, ਕੱਦ ਕਾਠ, 8 ਕਿਲੋ ਧਾਰਾਂ ਤੇ ਬਹਿਣੀ ਵਾਲਾ ਜਿਹੜਾ ਤੁਹਾਨੂੰ ਅਗਲਾ ਥਾਂ ਦੱਸਦਾ, ਇੱਕ ਬਹਿਣੀ ਵਾਲਾ, ਉਲਟ ਬਹਿਣੀ ਵਾਲਾ।
ਕੋਈ ਨਾੜ ਨਹੀਂ ਹੈਗੀ, ਕੋਈ ਗੰਢ ਨਹੀਂ ਹੈਗੀ, ਧਾਰਾਂ ਉਹ ਚ 7-8 ਹੀ ਆਉਂਦੀਆਂ।
ਹਾਂ, 8-7 ਆਉਂਦੀਆਂ।
ਹਾਂ, ਕੋਈ ਖੇਚਲ ਕਰਕੇ ਗਾਂਹ ਚਲਾ ਲਏ ਆਪਾਂ ਕਹਿ ਨਹੀਂ ਸਕਦੇ, ਪਰ ਜਿਹੜੀ ਇਹ ਸੱਚਾਈ ਆਪਾਂ ਉਹ ਦੱਸਣੀ ਆ।
ਹਾਂ, ਤੇ ਥੋੜਾ ਖਿਡਾਰੀ ਵੀ ਗਾਂਹ ਕਿਤੇ ਕਰ ਲਿਓ ਉਪਰਾਲਾ ਤੇ ਚੱਲ ਵੀ ਸਕਦਾ।
ਹਾਂ, ਮੈਂ ਨਾ ਜਦੋਂ ਸੂਣ ਲੱਗਦੀ ਇੱਕ ਘੰਟਾ ਪਹਿਲਾਂ ਆਪਣਾ ਇੰਤਜ਼ਾਰ ਕਰ ਲੈ ਝੋਟੀ ਨੂੰ, ਕੋਈ ਪਤਾ ਨਹੀਂ ਦਾ ਕਿਸਮਤ ਨਾਲ ਅੱਗੇ ਆਪਣੇ ਘਰ ਚੱਲ ਵੀ ਪਏ ਆ ਬੜੇ ਥਾਂ ਆਣ ਕੇ।
ਠੀਕ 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 ਹੈ, ਚਲੋ।
ਬਾਕੀ ਫੈਸ਼ਨ ਸੋਹਣਾ ਬੜਾ ਝੋਟੀ ਦਾ, ਵੇਖੋ ਨੇਚਰ ਨੂਚਰ ਕਿੰਨਾ ਆ, ਸਿੰਗ ਸੁੰਗ ਚੰਗਾ ਝੋਟੀ ਦਾ, ਮੂੰਹ ਮਾਂ ਚੰਗਾ, ਵੱਡੀ ਝੋਟੀ ਆ।
ਲਓ ਵੀ ਠੀਕ ਹੈ ਜੀ। ਸੋ ਬਾਕੀ ਮੂੰਹ ਮੱਥੇ ਦੀ ਚੰਗੀ ਆ, ਸੁਨੱਖ ਸੁਰੂਪ ਚੰਗਾ ਆ।
ਚਵਾਈ ਫਿਰ ਇੱਕ ਨੰਬਰ ਭੋਲੀ।
ਸੋ ਜਿਹੜੀ ਚੀਜ਼ ਹੈਗੀ ਆ ਜੀ ਉਹਦਾ ਵੇਰਵਾ ਆਪਾਂ ਤੁਹਾਨੂੰ ਪਾ ਸਕਦੇ ਆ, ਠੀਕ ਆ। ਆਹ ਤੁਹਾਨੂੰ ਇੱਕ ਵਾਰੀ ਲਾਗਿਓਂ ਥਣ ਵਿਖਾ ਦਿੰਦੇ ਆ, ਚਾਰੇ ਥਣ ਆ। ਬਾਕੀ ਚਵਾਈ ਦੇ ਵਿੱਚ ਕੋਈ ਤਿੰਨਾਂ ਥਣਾਂ ਦੇ ਵਿੱਚੋਂ ਨਿੱਕੀ ਨਹੀਂ, ਜਿਹੜੇ ਥਣ ਦੇ ਵਿੱਚੋਂ ਧਾਰਾਂ ਘੱਟ ਆ ਚਾਹੇ ਤਿੱਲੜਾਂ ਤੇ ਜਾਣੀ ਆ, 8-7 ਧਾਰਾਂ ਆਉਂਦੀਆਂ ਜ਼ਰੂਰ ਅਗਲੇ ਥਣ ਦੇ ਵਿੱਚ, ਜਿਹੜਾ ਇੱਕ ਬਹਿਣੀ ਵਾਲਾ, ਉਲਟ ਬਹਿਣੀ ਵਾਲਾ, ਠੀਕ ਹੈ ਜੀ, ਅਗਲਾ ਥਣ।
ਬਾਕੀ ਚੱਡਾ ਚੁੱਡਾ ਹਰਿਆ ਏ, ਕੋਈ ਸਾਂਭ ਭਰਾ ਮੇਰਾ ਕਰੂਗਾ, ਕੋਈ ਨਹੀਂ, ਦੁੱਧ ਚੰਗਾ ਦਿੱਤੀ ਜਾਊਗੀ। ਗਰਮੀ ਦੇ ਹਿਸਾਬ ਨਾਲ ਚੱਲੀਏ, ਦੁੱਧ ਜਿੰਨਾ ਜਿੰਨਾ ਮਈਆਂ ਦੇਣਗੀਆਂ ਬਹੁਤ ਸੋਹਣਾ ਆ। ਕਿਉਂ ਗਰਮੀ ਜ਼ਿਆਦੀ ਪਈ ਐ, ਐਵੇਂ ਆਖੀ ਜੇ ਕੜੀਆਂ ਮੋਟਰਾਂ ਵੀ ਸੁੱਚ ਨੱਪ ਦਿਆਂਗੇ ਆਪਾਂ।
ਠੀਕ ਆ, ਬਸ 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 ਬਸ।
ਹਾਂਜੀ, ਇਹ ਵੀ ਬਰਾਬਰ ਜੀ ਨਾ ਕਰ ਦਈਏ, 70 ਦੇ ਲੱਗ ਬਨੇ।
ਵੇਖ ਲਾ 70 ਦੇ ਲੱਗ ਨੇ, ਕੱਟੀ ਵੀ ਪੂਰੀ ਅਫਲਾਤੂਨ ਹੈ।
ਵੱਡੀ ਆ ਝੋਟੀ, ਨਾਲ ਕੱਟੀ ਵੇਖ ਕੱਟੀ ਤੜੀ। ਮੱਝ ਜਿਹੜੀ ਆ ਨਾ, ਮੱਝ ਮਹਾਰਾਜ ਸੁੱਖ ਰੱਖਿਆ ਆਪਾਂ ਨੇ, ਆਪਾਂ ਦੂਜੇ ਕੰਮ ਦਾ ਧਿਆਨ ਨਹੀਂ ਦਿੰਦੇ। ਮੈਂ ਉਤਰਾ ਬੜੇ ਪੈਸੇ ਬੰਦੇ ਲਾਏ, ਉੱਥੋਂ ਆਪਾਂ ਦੁੱਧ ਚ ਲਿਆਂਦੀ ਝੋਟੀ।
ਹਾਂ, ਨਹੀਂ ਨਹੀਂ ਚੰਗੀ ਆ, ਇਹ ਨਹੀਂ ਕਰਮ ਵਾਲੇ ਭਾਵੇਂ ਗਾਂ ਸਾਹਮਣੇ ਕੋਈ 10 ਹੋਵੇ ਪੀਲੇ ਦੇ, ਇਹ ਕਿਤੇ ਬੁੱਢੀ ਥੋੜਾ ਹੋ ਗਈ ਆ, ਬਿਲਕੁਲ ਨਵੀਂ ਝੋਟੀ ਆ।
ਬੜੇ ਬੰਦੇ ਜਾਂਦੇ, ਉਹਨਾਂ ਆਖਿਆ ਵੀ ਨਹੀਂ ਦੇਣੀ ਆਪਾਂ। ਹਾਂ, ਵੱਡੀ ਝੋਟੀ ਆ, ਕੋਈ ਭਰਾ ਮੇਰਾ ਸਾਹਿਬ ਲਵੇ। ਮੈਂ ਨਾ ਬਹੁਤ ਸੋਹਣੀ ਕੱਟੀ ਆ, ਮੈਂ ਨਾ ਬੜੀ ਕੱਟੀ, ਹੀਰਾ ਕੱਟੀ ਆ। ਤੇ
10 ਘੁੱਲੇ ਕੀ ਬੋਲਦੇ ਆ?
ਚੱਲ 70 ਚੋਂ ਦੋ ਛੱਡ ਦਿੰਨੇ ਆਪਾਂ।
68 ਦੀ, 68 ਦੀ।
ਆ
ਵੇਖ ਲੈ ਜੇ ਹੋਰ ਕਰਨਾ ਕੋਈ ਲਾਗਾ ਬੰਨਾ।
ਦੋ ਤੇਰੇ ਵੱਲੋਂ ਛੱਡਿਆ ਯਾਰ, 66 66 ਦੀਆਂ ਹੋ ਗਈਆਂ।
66 66 ਦਾ ਜਾਣਦੇ ਪਾ, ਸੌਦਾ ਹੀ 66 66 ਦਾ ਕਰਦੇ।
ਮੈਂ ਨਾ ਵੇਖੀ ਜਾਊ ਯਾਰ, ਆਨੰਦ ਲਵੇ ਅੱਜ ਜਿਹੜਾ ਭਰਾ ਆ ਜਾਊਗਾ।
ਲੋ ਵੀ ਇਹ ਮਗਰ ਵੀ ਕੱਟੀ ਆ, 66,000 ਦੀ ਆ, ਬਾਕੀ ਮਗਰ ਕੱਟੀ ਵੀ ਮੇਰਾ ਭਰਾ 8-10 ਹਜ਼ਾਰ ਦੀ ਕੱਟੀ ਆ ਮਗਰ, ਕਿਉਂਕਿ ਇਹਦਾ ਬੱਚਾ ਵੱਡਾ ਹੈ, ਇਹਦਾ ਬੱਚਾ ਵੱਡਾ, ਦੋ ਬੱਚਿਆਂ ਨਾਲੋਂ ਇਹਦਾ ਬੱਚਾ ਵੱਡਾ ਹੈ।
ਇਹਨੇ ਦੀ ਮੈਂ ਨਹੀਂ, ਬਾਕੀ ਤੁਸੀਂ ਸਿਆਣੇ ਜਾਂਦੀ ਅੱਜ ਕੱਲ ਇਹਨੇ ਦੁੱਧ ਵਾਲੀ ਕੱਟੀ ਬੜੀ ਵੱਡੀ ਮਗਰ ਦੋ ਬੱਚਿਆਂ ਨਾਲ ਕੱਟੀ ਵੱਡੀ, ਨੇਚਰ ਬੜਾ ਕੱਟੀ ਦਾ।
ਬਾਕੀ ਤੁਸੀਂ ਵੇਖੋ ਉਮਰ ਬੇਸ਼ੱਕ ਉਹਨਾਂ ਨਾਲੋਂ ਬਰਾਬਰ ਹੀ ਹੋਵੇ ਜਾਂ ਘੱਟ ਹੋਵੇ, ਪਰ ਇਹਦਾ ਗਰੋਥ ਇਹਦੀ ਬੜੀ ਚੰਗੀ ਹੈ।
ਹਾਂ, ਇਹ ਤੇ ਚਲੋ ਮਹਾਰਾਜ ਸੁੱਖ ਰੱਖੇ ਜਿਹੜੇ ਕਰਮ ਵਾਲਿਆਂ ਦਾ ਪੱਠਾ ਡੱਕਾ ਨੇ ਇਹਨਾਂ ਦਾ, ਉੱਥੇ ਨਾ ਜਾਣਾ ਜੇ।
ਹਾਂ, ਜਿੱਥੇ ਦਾਣਾ ਪਾਣੀ ਇਹਨਾਂ ਦਾ ਉੱਥੇ ਜਾਣਾ ਕਰਮ ਵਾਲਿਆਂ ਨੇ।
ਹਾਂਜੀ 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 ਹਾਂਜੀ, ਨਜ਼ਾਰੇ ਵਜੇ ਦੁੱਧ ਆਇਆ 70 ਰੁਪਏ ਲੱਗ ਜਾਂਦਾ ਘਰਾਂ 'ਚ, ਜਿੱਥੇ ਮਰਜ਼ੀ ਪਾਈ ਜਾਈਏ।
ਹਾਂ, ਬਸ ਬਸ ਬਸ।
ਕੋ ਨਜ਼ਾਰੇ ਤੋਂ ਚਲੋ ਜਦੋਂ ਇੱਥੇ ਕਿ ਡੰਗਰ ਆਉਂਦਾ ਦੁੱਧ ਦਾ ਫੈਂਟ ਬੜੀ ਆ ਜਾਂਦੀ, ਤੁਹਾਨੂੰ ਪਤਾ ਇਹ ਗੱਲ ਆ।
ਕੁੱਲੇ ਇੱਕ ਨੰਬਰ ਵੀਰੇ ਬੋਲਦੇ ਆਪਦੇ।
ਨੰਬਰ ਆਪਣਾ ਹੈਗਾ ਵੀਰ ਜੀ 887 ਕੀ ਤੇ 82014। ਨਾਮ ਮੇਰਾ ਵੀਰ ਜੀ ਘੁੱਲਾ ਜੀ, ਪਿੰਡ ਹੈ ਮਕਲਾਂ।
ਠੀਕ ਹੈ ਮਹਾਰਾਜ।
ਹਾਂਜੀ।
ਲਓ ਵੀ ਇਹ ਦੋਸਤੋ ਵੀਰ ਦਾ ਐਡਰੈਸ ਆ, ਇਹ ਪਸ਼ੂ ਸੀ ਅੱਜ ਦਿਖਾਉਣੇ ਤੁਹਾਨੂੰ, ਮਾਲ ਚੰਗਾ ਸੁਥਰਾ, ਬਾਕੀ ਮਿੰਟਾਂ ਸਕਿੰਟਾਂ ਦੀ ਖੇਡ ਆ। ਸੋ ਜਿਹੜੇ ਭਰਾ ਨੂੰ ਲੋੜੀਂਦਾ, ਠੀਕ ਆ ਜੀ, ਇੰਨੇ ਕੁ ਪੈਸੇ ਲਾਉਣੇ ਆ ਤੁਸੀਂ ਤਾਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਓਗੇ। ਝੋਟੀ ਆ ਵੀ ਤੁਹਾਨੂੰ ਦਿਖਾਈ ਆਪਾਂ, ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ। ਮਗਰ ਇਹਦੇ ਕੱਟਾ ਮੇਲ ਕਾਫ ਆ, ਬਾਕੀ ਦੋ ਮੱਝਾਂ ਦੇ ਮਗਰ ਕੱਟੀਆਂ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।